ਚਵਰ ਛਤਰ ਦੇ ਮਾਲਕ,
ਚਵਰ ਛਤਰ ਦੇ ਮਾਲਕ,
ਸਰਬ ਸਾਂਝੀਵਾਲਤਾ ਦੇ ਰਹਿਬਰ
ਸਰਬ ਸਾਂਝੀਵਾਲਤਾ ਦੇ ਰਹਿਬਰ
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮਿਲ ਬੈਠੇ ਗੁਰੂ ਰੂਪ ਸਾਧ ਸੰਗਤ ਜੀ,
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮਿਲ ਬੈਠੇ ਗੁਰੂ ਰੂਪ ਸਾਧ ਸੰਗਤ ਜੀ,
ਆਪ ਜੀ ਬਹੁਤ ਵੱਡੇ ਭਾਗਾਂ ਵਾਲੇ ਹੋ
ਆਪ ਜੀ ਬਹੁਤ ਵੱਡੇ ਭਾਗਾਂ ਵਾਲੇ ਹੋ
ਜੋ ਨਿੱਤਾ ਪ੍ਰਤੀ ਗੁਰੂ ਘਰ ਵਿੱਚ ਆ ਕੇ ਹਾਜ਼ਰੀਆਂ ਭਰਦੇ ਹੋ।
ਜੋ ਨਿੱਤਾ ਪ੍ਰਤੀ ਗੁਰੂ ਘਰ ਵਿੱਚ ਆ ਕੇ ਹਾਜ਼ਰੀਆਂ ਭਰਦੇ ਹੋ।
ਸਾਰੇ ਧੰਨਤਾ ਯੋਗ ਹੋ ਕਿ ਮਨੁੱਖਾ ਜਨਮ ਦਾ ਲਾਹਾ ਇਹੀ ਆ,
ਸਾਰੇ ਧੰਨਤਾ ਯੋਗ ਹੋ ਕਿ ਮਨੁੱਖਾ ਜਨਮ ਦਾ ਲਾਹਾ ਇਹੀ ਆ,
ਜਿੰਨਾ ਨੇਮ ਹੋਊਗਾ
ਜਿੰਨਾ ਨੇਮ ਹੋਊਗਾ
ਓਨਾ ਹੀ ਤੁਸੀਂ ਪਰਮੇਸ਼ਰ ਦੇ ਨੇੜੇ ਬਣੋਗੇ।
ਓਨਾ ਹੀ ਤੁਸੀਂ ਪਰਮੇਸ਼ਰ ਦੇ ਨੇੜੇ ਬਣੋਗੇ, ਜਿੰਨਾ ਗੁਰੂ ਦੇ ਨੇੜੇ ਆਉਂਗੇ ਓਨਾ ਪਰਮੇਸ਼ਰ ਦੇ ਨੇੜੇ ਆਉਂਗੇ।
ਜਿੰਨਾ ਗੁਰੂ ਦੇ ਨੇੜੇ ਆਉਂਗੇ ਓਨਾ ਪਰਮੇਸ਼ਰ ਦੇ ਨੇੜੇ ਆਉਂਗੇ। ਇਸ ਕਰਕੇ ਮਨੁੱਖਾ ਜਨਮ ਦਾ ਲਾਹਾ ਇਹੀ ਆ ਭਾਈ, ਵੱਧ ਤੋਂ ਵੱਧ ਨਾਮ ਜਪਿਆ ਜਾਵੇ, ਬਾਣੀ ਪੜ੍ਹੀ ਜਾਵੇ।
ਇਸ ਕਰਕੇ ਮਨੁੱਖਾ ਜਨਮ ਦਾ ਲਾਹਾ ਇਹੀ ਆ ਭਾਈ, ਵੱਧ ਤੋਂ ਵੱਧ ਨਾਮ ਜਪਿਆ ਜਾਵੇ, ਬਾਣੀ ਪੜ੍ਹੀ ਜਾਵੇ।
ਅੱਜ ਆਪਾਂ ਜੋ ਗੁਰੂ ਸਾਹਿਬ ਨੇ ਅੰਮ੍ਰਿਤ ਵੇਲੇ ਆਪਾਂ ਨੂੰ ਹੁਕਮ ਬਖਸ਼ਿਸ਼ ਕੀਤਾ,
ਅੱਜ ਆਪਾਂ ਜੋ ਗੁਰੂ ਸਾਹਿਬ ਨੇ ਅੰਮ੍ਰਿਤ ਵੇਲੇ ਆਪਾਂ ਨੂੰ ਹੁਕਮ ਬਖਸ਼ਿਸ਼ ਕੀਤਾ,
ਉਹਦੀ ਵਿਚਾਰ ਕਰਾਂਗੇ।
ਉਹਦੀ ਵਿਚਾਰ ਕਰਾਂਗੇ।
ਗੁਰੂ ਸਾਹਿਬ ਆਪ ਵਿੱਚ ਵਰਤ ਕੇ ਜਿਵੇਂ ਅੱਖਰੀ ਅਰਥ ਕਰਾਉਣਗੇ, ਆਪਾਂ ਸਾਰੇ ਮਿਲ ਜੁਲ ਕੇ ਉਹੀ ਕਰਾਂਗੇ।
ਗੁਰੂ ਸਾਹਿਬ ਆਪ ਵਿੱਚ ਵਰਤ ਕੇ ਜਿਵੇਂ ਅੱਖਰੀ ਅਰਥ ਕਰਾਉਣਗੇ, ਆਪਾਂ ਸਾਰੇ ਮਿਲ ਜੁਲ ਕੇ ਉਹੀ ਕਰਾਂਗੇ।
ਪਹਿਲਾਂ ਆਪਾਂ ਸ਼ਬਦ ਗਾਇਨ ਕਰ ਲੈਂਦੇ ਹਾਂ ਪੂਰਾ,
ਪਹਿਲਾਂ ਆਪਾਂ ਸ਼ਬਦ ਗਾਇਨ ਕਰ ਲੈਂਦੇ ਹਾਂ ਪੂਰਾ,
ਉਸ ਤੋਂ ਬਾਅਦ ਫਿਰ ਅੱਖਰੀ ਅਰਥ ਆਪੇ ਮਹਾਰਾਜ ਕਿਰਪਾ ਕਰਨਗੇ।
ਉਸ ਤੋਂ ਬਾਅਦ ਫਿਰ ਅੱਖਰੀ ਅਰਥ ਆਪੇ ਮਹਾਰਾਜ ਕਿਰਪਾ ਕਰਨਗੇ।
ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਨੌਵਾਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਿਨ, ਤਨ ਜੋਰਨ ਕੋ ਤਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਘਟ ਹੀ ਮਾਹੇ ਨਰੰਜਨ ਤੇਰੈ, ਤੈ ਖੋਜਤ ਉਦਿਆਨਾ। ਬਹੁਤ ਜਨਮ ਪਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ।
ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬਾਨ ਮਹਾਰਾਜ ਜੀ ਨੇ ਕਿਰਪਾ ਕੀਤੀ ਆ, ਨੌਵੇਂ ਗੁਰੂ ਨਾਨਕ ਉਹਨਾਂ ਨੇ ਸਾਡੇ ਤੇ ਅੱਜ ਮਿਹਰ ਕਰਕੇ ਅੰਮ੍ਰਿਤ ਵੇਲੇ ਦਾ ਜੋ ਹੁਕਮਨਾਮਾ ਅੱਜ ਸਾਨੂੰ ਬਖਸ਼ਿਆ। ਛੇ ਸੌ ਇਕੱਤੀ ਛੇ ਸੌ ਬੱਤੀ ਅੰਗ ਤੇ ਸੁਭਾਇਮਾਨ ਸੋਰਠ ਰਾਗ ਦੇ ਵਿੱਚ ਮਹਾਰਾਜ ਨੇ ਕਿਰਪਾ ਕੀਤੀ ਆ। ਸੋਰਠ ਮਹੱਲਾ ਨੌਵਾਂ, ਨੌਵੇਂ ਗੁਰੂ ਨਾਨਕ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ। ਇਹ ਸ਼ਬਦ ਵਿੱਚ ਮਹਾਰਾਜ ਨੇ ਸਾਨੂੰ ਸਾਡੇ ਅੰਦਰਲੀ ਅਵਸਥਾ ਦੱਸੀ ਆ ਵੀ ਤੂੰ ਕੀ ਕਰੀ ਜਾਂਦਾ, ਤੇ ਲਾਸਟ ਵਿੱਚ ਸਮਝਾਉਣਗੇ ਵੀ ਆਖਿਰ ਤੈਨੂੰ ਕਰਨਾ ਕੀ ਚਾਹੀਦਾ। ਤਾਂ ਗੁਰੂ ਸਾਹਿਬ ਅੱਗੇ ਆਪਾਂ ਕਿਰਪਾ ਮਹਾਰਾਜ ਕਰਨਗੇ, ਬੇਨਤੀ ਕਰਦੇ ਆ ਮਹਾਰਾਜ ਜੀ ਆਪ ਹੀ ਵਿੱਚ ਵਰਤੋ ਤੇ ਇਹਦੇ ਅਰਥ ਕਰਾ ਲਓ। ਪਹਿਲਾਂ ਆਪਾਂ ਰਸਨਾ ਪਵਿੱਤਰ ਕਰ ਲਈਏ। ਬੋਲੋ ਗੱਜ ਵੱਜ ਕੇ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਵਾਰ ਫੇਰ ਰਸਨਾ ਆਪਾਂ ਪਵਿੱਤਰ ਕਰਦੇ ਹਾਂ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਨੌਵਾਂ, ਮਨ ਰੇ ਕੌਣ ਕਮਤ ਤੈ ਲੀਨੀ। ਬਾਣੀ ਜਿਹੜੀ ਆ ਗੁਰ ਸਾਰੀ ਬਾਣੀ ਤਕਰੀਬਨ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ, ਇਹ ਸਾਰੇ ਮਨ ਨੂੰ ਸੰਬੋਧਨ ਕੀਤੀ ਗਈ ਆ। ਨੌਵੇਂ ਮਹੱਲੇ ਦੇ ਸ਼ਲੋਕ ਵੀ ਪੜ੍ਹਦੇ ਆ, ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਕੀ ਬਾਣੀ ਵੀ ਆ, ਮਨ ਦਾ ਜ਼ਿਕਰ ਜ਼ਰੂਰ ਆਉਂਦਾ। ਕਈ ਸ਼ਬਦ ਨਹੀਂ ਆ, ਨਹੀਂ ਤਾਂ ਮਨ ਦਾ ਜ਼ਿਕਰ ਜ਼ਰੂਰ ਆਉਂਦਾ। ਇੱਥੇ ਮਹਾਰਾਜ ਕਹਿੰਦੇ, ਹੇ ਮੇਰੇ ਮਨਾ, ਕੌਣ ਇੱਕ ਹੁੰਦੀ ਆ ਮੱਤ, ਉਹ ਤੋਂ ਉਲਟ ਹੁੰਦੀ ਆ ਕਮੱਤ। ਜਾਣੀ ਮੱਤ ਜਿਹੜੀ ਹੁੰਦੀ ਆ, ਜਿਹੜੀ ਸਿੱਧੀ ਆ, ਜਿਹੜੀ ਉਦੋਂ ਪੁੱਠੀ ਮੱਤ ਹੋ ਜਾਵੇ ਉਹਨੂੰ ਕਹਿੰਦੇ ਆ ਕੁਮੱਤ। ਹੇ ਮੇਰੇ ਮਨਾ, ਮਨ ਰੇ ਕੌਣ ਕਮੱਤ ਤੇ ਲੀਨੀ, ਇਹ ਕਿਹੜੀ ਭੈੜੀ ਮੱਤ ਤੂੰ ਗ੍ਰਹਿਣ ਕਰ ਲਈ ਆ, ਇਹ ਤੂੰ ਕਿੱਧਰਲੇ ਪਾਸੇ ਚੱਲ ਪਿਆ ਮਾ। ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਪਰ ਦਾਰਾ ਮੈਨਾ ਪਰਾਈ ਇਸਤਰੀ, ਇੱਥੇ ਇੱਕ ਪੱਖ ਨਹੀਂਗਾ, ਦੋਨੇ ਪੱਖ ਆਉਂਦੇ ਆ।
ਇੱਥੇ ਇੱਕ ਪੱਖ ਨਹੀਂਗਾ, ਦੋਨੇ ਪੱਖ ਆਉਂਦੇ ਆ।
ਔਰਤਾਂ ਲਈ ਮਰਦ, ਮਰਦਾਂ ਵਾਸਤੇ ਇਸਤਰੀ।
ਔਰਤਾਂ ਲਈ ਮਰਦ, ਮਰਦਾਂ ਵਾਸਤੇ ਇਸਤਰੀ।
ਇੱਕ ਪੱਖ ਨਹੀਂ, ਗੁਰਬਾਣੀ ਦੇ ਵਿੱਚ ਦੋਨੇ ਪੱਖ ਆਉਂਦੇ ਆ ਵੀ ਪਰ ਦਾਰਾ ਪਰਾਈ ਇਸਤਰੀ ਨੂੰ ਭੈੜੀ ਨਜ਼ਰ ਨਾਲ ਦੇਖਦਾ, ਨਿੰਦਿਆ ਰਸ, ਜਿਹੜਾ ਨਿੰਦਿਆ ਦਾ ਇੱਕ ਰਸ ਆ, ਕਿਉਂਕਿ ਜਿੱਥੇ ਗੁਰੂ ਦੀ ਗੱਲ ਹੋਊਗੀ, ਬਾਣੀ ਦੀ ਗੱਲ ਹੋਊਗੀ, ਉੱਥੋਂ ਬੰਦਾ ਭੱਜਦਾ ਵੀ ਕਿਹੜੇ ਚੱਕਰਾਂ 'ਚ ਆ, ਵੀ ਕਿਹੜੀਆਂ ਗੱਲਾਂ ਕਰੀ ਜਾਂਦੇ ਆ।
ਇੱਕ ਪੱਖ ਨਹੀਂ, ਗੁਰਬਾਣੀ ਦੇ ਵਿੱਚ ਦੋਨੇ ਪੱਖ ਆਉਂਦੇ ਆ ਵੀ ਪਰ ਦਾਰਾ ਪਰਾਈ ਇਸਤਰੀ ਭੈੜੀ ਨਜ਼ਰ ਨਾਲ ਦੇਖਦਾ, ਨਿੰਦਿਆ ਰਸ, ਨਿੰਦਿਆ ਦਾ ਇੱਕ ਰਸ ਆ। ਜਿੱਥੇ ਗੁਰੂ ਦੀ ਗੱਲ ਹੋਊਗੀ, ਬਾਣੀ ਦੀ ਗੱਲ ਹੋਊਗੀ, ਉੱਥੋਂ ਬੰਦਾ ਭੱਜਦਾ ਵੀ ਕਿਹੜੇ ਚੱਕਰਾਂ 'ਚ ਵੀ ਕਿਹੜੀਆਂ ਗੱਲਾਂ ਕਰੀ ਜਾਂਦੇ ਆ।
ਪਰ ਜੇ ਕਿਸੇ ਦੀ ਨਿੰਦਿਆ ਹੋ ਰਹੀ ਹੋਵੇ ਨਾ, ਚੁਗਲੀ ਹੋ ਰਹੀ ਹੋਵੇ, ਉੱਥੇ ਮਨ ਬੜਾ ਲੱਗਦਾ।
ਪਰ ਜੇ ਕਿਸੇ ਦੀ ਨਿੰਦਿਆ ਹੋ ਰਹੀ ਹੋਵੇ ਨਾ, ਚੁਗਲੀ ਹੋ ਰਹੀ ਹੋਵੇ, ਉੱਥੇ ਮਨ ਬੜਾ ਲੱਗਦਾ।
ਉੱਥੇ ਖੜ੍ਹ ਖੜ੍ਹ ਕੇ ਫਿਰ ਆਪਾਂ ਹੱਸ ਹੱਸ ਕੇ ਕਿਸੇ ਦੀਆਂ ਗੱਲਾਂ ਕਰਦੇ ਹਾਂ, ਉਹਦੇ ਵਿੱਚ ਪਤਾ ਨਹੀਂ ਲੱਗਦਾ ਵੀ ਕਿੰਨਾ ਟਾਈਮ ਪਾਸ ਹੋ ਗਿਆ।
ਉੱਥੇ ਖੜ੍ਹ ਖੜ੍ਹ ਕੇ ਫਿਰ ਆਪਾਂ ਹੱਸ ਹੱਸ ਕੇ ਕਿਸੇ ਦੀਆਂ ਗੱਲਾਂ ਕਰਦੇ ਹਾਂ, ਉਹਦੇ ਵਿੱਚ ਪਤਾ ਨਹੀਂ ਲੱਗਦਾ ਵੀ ਕਿੰਨਾ ਟਾਈਮ ਪਾਸ ਹੋ ਗਿਆ।
ਜੇ ਕਹੀਏ ਵੀ ਬਹਿ ਜਾਓ, ਆਪਾਂ ਕੋਈ ਸਾਖੀ ਸ਼ੁਰੂ ਕਰ ਲੈਂਦੇ ਹਾਂ, ਕਿਸੇ ਗੁਰੂ ਸਾਹਿਬਾਨ ਦੀ ਕੋਈ ਗੱਲ ਕਰਦੇ ਹਾਂ, ਕੋਈ ਬਾਣੀ ਆ ਜਾਓ ਦਸ ਮਿੰਟ ਜਪਜੀ ਸਾਹਿਬ ਹੀ ਕਰ ਲੈਣਗੇ, ਉਹ ਕਹਿਣਗੇ ਟਾਈਮ ਨਹੀਂ ਜੀ, ਉਦੋਂ ਟਾਈਮ ਨਹੀਂ ਗਾ।
ਜੇ ਕਹੀਏ ਵੀ ਬਹਿ ਜਾਓ, ਆਪਾਂ ਕੋਈ ਸਾਖੀ ਸ਼ੁਰੂ ਕਰ ਲੈਂਦੇ ਹਾਂ, ਤੇ ਗੁਰੂ ਸਾਹਿਬਾਨ ਦੀ ਕੋਈ ਗੱਲ ਕਰਦੇ ਹਾਂ, ਕੋਈ ਬਾਣੀ ਆ ਜਾਓ ਦਸ ਮਿੰਟ ਜਪਜੀ ਸਾਹਿਬ ਹੀ ਕਰ ਲੈਣਗੇ, ਉਹ ਕਹਿਣਗੇ ਟਾਈਮ ਨਹੀਂ ਜੀ, ਉਦੋਂ ਟਾਈਮ ਨਹੀਂ ਗਾ।
ਇੱਥੋਂ ਗੁਰਦੁਆਰੇ ਕੋਈ ਆਉਂਦੇ ਜਾਂ ਮੱਥਾ ਟੇਕ ਕੇ ਆਪਾਂ ਭੱਜਦੇ ਹਾਂ ਬਾਹਰ ਨੂੰ, ਬਾਹਰ ਜਾ ਕੇ ਚਾਹੇ ਕੋਈ ਮਿਲ ਜਾਵੇ, ਕਿਸੇ ਦੀ ਗੱਲ ਸ਼ੁਰੂ ਹੋਵੇ, ਉੱਥੇ ਅੱਧਾ ਘੰਟਾ ਚਾਹੇ ਆਪਾਂ ਖੜ੍ਹੇ ਰਹੀਏ।
ਇੱਥੋਂ ਗੁਰਦੁਆਰੇ ਕੋਈ ਆਉਂਦੇ ਜਾਂ ਮੱਥਾ ਟੇਕ ਕੇ ਆਪਾਂ ਭੱਜਦੇ ਹਾਂ ਬਾਹਰ ਨੂੰ, ਬਾਹਰ ਜਾ ਕੇ ਚਾਹੇ ਕੋਈ ਮਿਲ ਜਾਵੇ, ਕਿਸੇ ਦੀ ਗੱਲ ਸ਼ੁਰੂ ਹੋਵੇ, ਉੱਥੇ ਅੱਧਾ ਘੰਟਾ ਚਾਹੇ ਆਪਾਂ ਖੜ੍ਹੇ ਰਹੀਏ।
ਪਰ ਜੇ ਕਵਾਂਗੇ ਵੀ ਇੱਥੇ ਦਸ ਮਿੰਟ ਬਹਿ ਜਾ, ਉਹ ਬੈਠਿਆ ਨਹੀਂ ਜਾਂਦਾ, ਮਨ ਕਾਹਲਾ ਪੈ ਜਾਂਦਾ।
ਪਰ ਜੇ ਕਵਾਂਗੇ ਵੀ ਇੱਥੇ ਦਸ ਮਿੰਟ ਬਹਿ ਜਾ, ਉਹ ਬੈਠਾ ਨਹੀਂ ਜਾਂਦਾ, ਮਨ ਕਾਹਲਾ ਪੈ ਜਾਂਦਾ।
ਪਰ ਇਹ ਕਰਮਾਂ ਦੀ ਗੱਲ ਹੁੰਦੀ ਆ, ਗੁਰੂ ਨੇ ਜਿਹਤੇ ਕਿਰਪਾ ਕਰਨੀ ਹੁੰਦੀ ਆ ਉਹ 'ਤੇ ਹੀ ਕਰਦਾ।
ਪਰ ਇਹ ਕਰਮਾਂ ਦੀ ਗੱਲ ਹੁੰਦੀ ਆ, ਗੁਰੂ ਨੇ ਜਿਹਤੇ ਕਿਰਪਾ ਕਰਨੀ ਹੁੰਦੀ ਆ ਉਹ ਤੇ ਹੀ ਕਰਦਾ।
ਤੇ ਇੱਥੇ ਮਹਾਰਾਜ ਆਪਾਂ ਨੂੰ ਦੱਸ ਰਿਹਾ ਵੀ ਤੂੰ ਕਿਹੜੇ ਚੱਕਰਾਂ 'ਚ ਪਿਆ ਵੇ, ਨਿੰਦਿਆ ਰਸ ਵਿੱਚ ਪੈ ਗਿਆ, ਨਿੰਦਿਆ ਰਸ ਰਚਿਓ ਤੇ ਕੀ ਨਹੀਂ ਕੀਤਾ, ਰਾਮ ਭਗਤ ਨਹਿ ਕੀਨੀ।
ਇੱਥੇ ਮਹਾਰਾਜ ਆਪਾਂ ਨੂੰ ਦੱਸ ਰਿਹਾ ਵੀ ਤੂੰ ਕਿਹੜੇ ਚੱਕਰਾਂ 'ਚ ਪਿਆ ਵੇ, ਨਿੰਦਿਆ ਰਸ ਵਿੱਚ ਪੈ ਗਿਆ, ਨਿੰਦਿਆ ਰਸ ਰਚਿਓ ਤੇ ਕੀ ਨਹੀਂ ਕੀਤਾ, ਰਾਮ ਭਗਤ ਨਹਿ ਕੀਨੀ।
ਭਗਤ ਮੈਂ ਨਾ ਇੱਥੇ ਜਿਹੜਾ ਬਹੁ ਬਚਨ ਆ ਵੀ ਤੂੰ ਪਰਮੇਸ਼ਰ ਦੀ ਬੰਦਗੀ ਨਹੀਂ ਕੀਤੀ, ਇਹ ਕਿਹੜੇ ਚੱਕਰਾਂ 'ਚ ਪਿਆ ਇਹ ਰਹਾਓ।
ਭਗਤ ਮੈਂ ਨਾ ਇੱਥੇ ਜਿਹੜਾ ਬਹੁ ਬਚਨ ਆ ਵੀ ਤੂੰ ਪਰਮੇਸ਼ਰ ਦੀ ਬੰਦਗੀ ਨਹੀਂ ਕੀਤੀ, ਇਹ ਕਿਹੜੇ ਚੱਕਰਾਂ 'ਚ ਪਿਆ ਇਹ ਰਹਾਓ।
ਇਹ ਜਿਹੜੇ ਸ਼ਬਦ ਦਾ ਅੰਤਰੀ ਭਾਵ ਸੀਗਾ।
ਇਹ ਜਿਹੜੇ ਸ਼ਬਦ ਦਾ ਅੰਤਰੀ ਭਾਵ ਸੀਗਾ।
ਹੁਣ ਮਹਾਰਾਜ ਸਾਨੂੰ ਸਮਝਾਉਣਗੇ
ਹੁਣ ਮਹਾਰਾਜ ਸਾਨੂੰ ਸਮਝਾਉਣਗੇ
ਸਾਰਾ। ਇਹ ਜਿਹੜਾ ਸ਼ਬਦ ਆ ਬਹੁਤ ਧਿਆਨ ਨਾਲ ਸੁਣਨ ਵਾਲਾ ਵਾ, ਇਹ ਮਨ ਨੂੰ ਠੋਕਰ ਆ ਸਾਰੀ।
ਸਾਰਾ ਇਹ ਜਿਹੜਾ ਸ਼ਬਦ ਆ, ਬਹੁਤ ਧਿਆਨ ਨਾਲ ਸੁਣਨ ਵਾਲਾ ਵਾ, ਮਨ ਨੂੰ ਠੋਕਰ ਆ ਸਾਰੀ।
ਮੁਕਤ ਪੰਥ ਜਾਣਿਓ ਤੈ ਨਾਹਿਨ।
ਮੁਕਤ ਪੰਥ ਜਾਣਿਓ ਤੈ ਨਾਹਿਨ।
ਪੰਥ ਮੈਨਾ ਹੁੰਦਾ ਰਸਤਾ, ਜਿਹੜੇ ਆਪਾਂ ਖਾਲਸਾ ਪੰਥ ਕਹਿੰਦੇ ਆ ਜਾਂ ਕਿੱਦਾਂ ਨਾ, ਪੰਥ ਮੈਨਾ ਹੁੰਦਾ ਰਸਤਾ ਹੁੰਦਾ ਵਾ।
ਪੰਥ ਮੈਨਾ ਹੁੰਦਾ ਰਸਤਾ, ਜਿਹੜੇ ਆਪਾਂ ਖਾਲਸਾ ਪੰਥ ਕਹਿੰਦੇ ਆ ਜਾਂ ਕਿੱਦਾਂ ਨਾ, ਪੰਥ ਮੈਨਾ ਹੁੰਦਾ ਰਸਤਾ ਹੁੰਦਾ ਵਾ।
ਤੇ ਵੀ ਉਹ ਜਿਹੜਾ ਰਸਤਾ ਮੁਕਤ ਪੰਥ ਜਾਣਿਓ ਤੇ ਨਾਹੀ, ਜਿਹੜਾ ਤੇਰਾ ਮੁਕਤੀ ਦਾ ਕਾਰਨ ਬਣਨਾ ਸੀਗਾ, ਉਹ ਰਸਤਾ ਜਿਹੜਾ ਪਰਮੇਸ਼ਰ ਦੇ ਘਰ ਨੂੰ ਜਾਂਦਾ, ਉਹ ਰਸਤੇ ਤੇ ਤੂੰ ਤੁਰਿਆ ਹੀ ਨਹੀਂ, ਤੈਨੂੰ ਸਾਰੀ ਉਮਰ ਤੇਰੀ ਲੰਘ ਗਈ, ਤੂੰ ਜਾਣਿਆ ਹੀ ਨਹੀਂ ਵੀ ਰਸਤਾ ਹੈ ਕਿਹੜਾ ਵਾ, ਤੂੰ ਇੱਧਰ ਉੱਧਰ ਭਟਕਦਾ ਰਿਹਾ ਵਾ।
ਤੇ ਵੀ ਉਹ ਜਿਹੜਾ ਰਸਤਾ ਮੁਕਤ ਪੰਥ ਜਾਣਿਓ ਤੇ ਨਾਹੀ, ਜਿਹੜਾ ਤੇਰਾ ਮੁਕਤੀ ਦਾ ਕਾਰਨ ਬਣਨਾ ਸੀਗਾ, ਉਹ ਰਸਤਾ ਜਿਹੜਾ ਪਰਮੇਸ਼ਰ ਦੇ ਘਰ ਨੂੰ ਜਾਂਦਾ, ਉਹ ਰਸਤੇ ਤੇ ਤੂੰ ਤੁਰਿਆ ਹੀ ਨਹੀਂ, ਤੈਨੂੰ ਸਾਰੀ ਉਮਰ ਤੇਰੀ ਲੰਘ ਗਈ, ਤੂੰ ਜਾਣਿਆ ਹੀ ਨਹੀਂ ਵੀ ਰਸਤਾ ਹੈ ਕਿਹੜਾ ਵਾ, ਤੂੰ ਇੱਧਰ ਉੱਧਰ ਭਟਕਦਾ ਰਿਹਾ ਵਾ।
ਅਸਲ ਰਸਤਾ ਜਿਹੜਾ ਤੇਰਾ ਸੀਗਾ, ਜਿਹਨੇ ਤੈਨੂੰ ਪਹਿਚਾਉਣਾ ਸੀਗਾ ਪਰਮੇਸ਼ਰ ਤੱਕ, ਪਹਿਲਾਂ ਤੂੰ ਗੁਰੂ ਗੁਰੂ ਦੀ ਸਿੱਖਿਆ ਗ੍ਰਹਿਣ ਕਰਨੀ ਸੀ, ਗੁਰੂ ਧਾਰਨ ਕਰਨਾ ਸੀਗਾ, ਤੇ ਗੁਰੂ ਨੇ ਤੈਨੂੰ ਫਿਰ ਉਹ ਰਸਤੇ ਤੇ ਪਾਉਣਾ ਸੀ, ਤੇ ਉਹ ਰਸਤੇ ਤੇ ਤੂੰ ਚੱਲਿਆ ਹੀ ਨਹੀਂਗਾ, ਤੈਨੂੰ ਪਤਾ ਹੀ ਨਹੀਂ ਲੱਗਿਆ ਸਾਰੀ ਉਮਰ।
ਅਸਲ ਰਸਤਾ ਜਿਹੜਾ ਤੇਰਾ ਸੀਗਾ, ਜਿਹਨੇ ਤੈਨੂੰ ਪਹਿਚਾਉਣਾ ਸੀਗਾ ਪਰਮੇਸ਼ਰ ਤੱਕ, ਪਹਿਲਾਂ ਤੂੰ ਗੁਰੂ ਗੁਰੂ ਦੀ ਸਿੱਖਿਆ ਗ੍ਰਹਿਣ ਕਰਨੀ ਸੀ, ਗੁਰੂ ਧਾਰਨ ਕਰਨਾ ਸੀਗਾ, ਤੇ ਗੁਰੂ ਨੇ ਤੈਨੂੰ ਫਿਰ ਉਹ ਰਸਤੇ ਤੇ ਪਾਉਣਾ ਸੀ, ਤੇ ਉਹ ਰਸਤੇ ਤੇ ਤੂੰ ਚੱਲਿਆ ਹੀ ਨਹੀਂ, ਤੈਨੂੰ ਪਤਾ ਹੀ ਨਹੀਂ ਲੱਗਿਆ ਸਾਰੀ ਉਮਰ।
ਮੁਕਤ ਪੰਥ ਜਾਣਿਓ ਤੇ ਨਾਹਿਨ, ਕਰਦਾ ਕੀ ਰਿਹਾ ਤੂੰ?
ਮੁਕਤ ਪੰਥ ਜਾਣਿਓ ਤੇ ਨਾਹਿਨ, ਕਰਦਾ ਕੀ ਰਿਹਾ ਤੂੰ?
ਧਨ ਜੋਰਨ ਕੋ ਤਾਇਆ।
ਧਨ ਜੋਰਨ ਕੋ ਤਾਇਆ।
ਤੂੰ ਸਮਝ ਲਿਆ ਬਸ ਵੀ ਮਾਇਆ ਇਕੱਠੀ ਕਰ ਲਈਏ, ਕਿਉਂਕਿ ਜਦੋਂ ਮਾਇਆ ਆਉਣੀ ਸ਼ੁਰੂ ਹੁੰਦੀ ਆ, ਕੋਈ ਬੰਦਾ ਅਜੇ ਪੰਜ ਹਜ਼ਾਰ ਕਮਾਉਂਦਾ, ਉਹਦੇ ਵਿੱਚ ਵੀ ਉਹ ਸੈਟਿਸਫਾਈ ਨਹੀਂ ਹੁੰਦਾ ਕਦੇ, ਕਹਿੰਦਾ ਵੀ ਪੰਜ ਹਜ਼ਾਰ ਹੀ ਆ, ਫਿਰ ਦਸ ਹੋ ਜਾਂਦੀ ਆ, ਫਿਰ ਵੀਹ, ਤੀਹ, ਪੰਜਾਹ ਲੱਖ, ਫਿਰ ਦੋ ਲੱਖ, ਫਿਰ ਵੱਧਦਾ ਜਾਂਦਾ ਵਾ।
ਤੂੰ ਸਮਝ ਲਿਆ ਬਸ ਵੀ ਮਾਇਆ ਇਕੱਠੀ ਕਰ ਲਈਏ, ਕਿਉਂਕਿ ਜਦੋਂ ਮਾਇਆ ਆਉਣੀ ਸ਼ੁਰੂ ਹੁੰਦੀ ਆ, ਕੋਈ ਬੰਦਾ ਜੇ ਪੰਜ ਹਜ਼ਾਰ ਕਮਾਉਂਦਾ, ਉਹਦੇ ਵਿੱਚ ਵੀ ਉਹ ਸੈਟਿਸਫਾਈ ਨਹੀਂ ਹੁੰਦਾ ਕਦੇ, ਕਹਿੰਦਾ ਵੀ ਪੰਜ ਹਜ਼ਾਰ ਹੀ ਆ, ਫਿਰ ਦਸ ਹੋ ਜਾਂਦੀ ਆ, ਫਿਰ ਵੀਹ, ਤੀਹ, ਪੰਜਾਹ ਲੱਖ, ਫਿਰ ਦੋ ਲੱਖ, ਫਿਰ ਵੱਧਦਾ ਜਾਂਦਾ ਵਾ।
ਪਰ ਇਹ ਫਿਰ ਇਹ ਜੋੜਨ ਦੇ ਵਿੱਚ ਚੱਕਰ ਦੇ ਵਿੱਚ ਪੈ ਜਾਂਦਾ ਵਾ।
ਪਰ ਇਹ ਫਿਰ ਇਹ ਜੋੜਨ ਦੇ ਵਿੱਚ ਚੱਕਰ ਦੇ ਵਿੱਚ ਪੈ ਜਾਂਦਾ ਵਾ।
ਜੋ ਕਰਨ ਆਇਆ ਉਹ ਰਸਤਾ ਇਹਨੂੰ ਭੁੱਲ ਹੀ ਜਾਂਦਾ ਵੀ ਮੈਂ ਕੁਛ ਹੋਰ ਵੀ ਕਰਨ ਆਇਆ ਵਾ।
ਜੋ ਕਰਨ ਆਇਆ ਉਹ ਰਸਤਾ ਇਹਨੂੰ ਭੁੱਲ ਹੀ ਜਾਂਦਾ ਵੀ ਮੈਂ ਕੁਛ ਹੋਰ ਵੀ ਕਰਨ ਆਇਆ ਵਾ।
ਨਾ, ਗੱਡੀਆਂ, ਕੋਠੀਆਂ, ਕਾਰਾਂ, ਇਹ ਸਾਰੇ ਦੇ ਚੱਕਰ ਦੇ ਵਿੱਚ ਪੈ ਜਾਂਦਾ।
ਗੱਡੀਆਂ, ਕੋਠੀਆਂ, ਕਾਰਾਂ, ਇਹ ਸਾਰੇ ਦੇ ਚੱਕਰ ਦੇ ਵਿੱਚ ਪੈ ਜਾਂਦਾ।
ਕਿਹਦੇ ਵਾਸਤੇ?
ਕਿਹਦੇ ਵਾਸਤੇ?
ਆਪਣੇ ਪੁੱਤਰਾਂ ਧੀਆਂ ਵਾਸਤੇ।
ਆਪਣੇ ਪੁੱਤਰਾਂ ਧੀਆਂ ਵਾਸਤੇ।
ਜਿਨ੍ਹਾਂ ਨੇ ਕਿ ਅਖੀਰਲੇ ਟਾਈਮ ਆ ਕੇ ਕਈ ਤਾਂ ਜਿਉਂਦੇ ਹੀ ਛੱਡ ਦਿੰਦੇ ਆ, ਮਰਿਆ ਤਾਂ ਕਿਹਨੇ ਪੁੱਛਣਾ ਵਾ। ਉਹ ਫਿਰ ਜਦੋਂ ਇਹਦੀ ਅੱਖ ਖੁੱਲਦੀ ਆ ਬਾਅਦ ਵਿੱਚ ਆ ਕੇ ਫਿਰ ਹੋ ਕੁਛ ਨਹੀਂ ਸਕਦਾ। ਅਖੀਰਲੇ ਟਾਈਮ ਅੱਖ ਖੁੱਲਦੀ ਆ ਵੀ ਮੈਂ ਜਿਨ੍ਹਾਂ ਕਰਕੇ ਕੁਛ ਕਰਦਾ ਰਿਹਾ ਵਾਂ, ਫਿਰ ਉਹ ਇਹਦੀ ਜਦੋਂ ਇਹਦੇ ਅੰਗ ਪੈਰ ਖੜਦੇ ਆ ਫਿਰ ਉਹ ਪੁੱਛਦੇ ਨਹੀਂ, ਕਈ ਤਾਂ ਜਿਉਂਦੇ ਹੀ ਨਹੀਂ ਪੁੱਛਦੇ। ਕਈਆਂ ਦਾ ਇਹ ਆ ਵੀ ਜਿਨ੍ਹਾਂ ਨੂੰ ਚਲੋ ਮਾਇਆ ਕਿਸੇ ਪਾਸੇ ਆਉਂਦੀ ਆ, ਜਦੋਂ ਬੰਦੇ ਦੇ ਹੱਥ ਵਿੱਚ ਕੁਛ ਹੁੰਦਾ ਤਾਂ ਘਰੇ ਮਾੜੀ ਮੋਟੀ ਇੱਜ਼ਤ ਕਰਦੇ ਆ। ਸਾਰੇ ਨਹੀਂ, ਤੱਤ ਨਹੀਂ ਮਰਦਾ ਹੁੰਦਾ, ਕਈ ਬਹੁਤ ਆ ਜਿਹੜੇ ਬਜ਼ੁਰਗਾਂ ਨੂੰ ਦੇਖਭਾਲ ਕਰਨ ਵਾਲੇ ਆ, ਪਰ ਜ਼ਿਆਦਾਤਰ ਕਲਯੁੱਗ ਵਿਆਪਿਆ ਹੋਇਆ ਹੈ। ਕਲਯੁੱਗ ਦੀ ਮਾਇਆ ਵਾ, ਕਿਸੇ ਦੇ ਹੱਥ ਵੱਸ ਨਹੀਂ, ਕੋਈ ਕਲਯੁੱਗ ਕਹਿੰਦੇ ਉਹਨੂੰ ਆ। ਪਰ ਇੱਥੇ ਇੱਕ ਇਹ ਵੀ ਆ, ਥੋੜ੍ਹਾ ਕਰ ਤੇ ਜ਼ਿਆਦਾ ਪਾ। ਕਲਯੁੱਗ ਵਿੱਚ ਸਾਨੂੰ ਇੰਨੀ ਛੋਟ ਆ, ਪਹਿਲੇ ਸਮਿਆਂ ਵਿੱਚ ਉਮਰਾਂ ਜ਼ਿਆਦਾ ਹੁੰਦੀਆਂ ਸੀਗੀਆਂ ਤੇ ਉਹਦੇ ਫਿਰ ਕਈ ਕਈ ਸਾਲ ਤਪ ਕਰਨੇ ਪੈਂਦੇ ਸੀ। ਹੁਣ ਮਹਾਰਾਜ ਕਹਿੰਦੇ ਇੱਧਰ ਕਰ ਤੇ ਉੱਧਰ ਪਾ, ਥੋੜ੍ਹਾ ਕਰੋ ਤੇ ਜ਼ਿਆਦਾ ਪਾਓ। ਇਹ ਸਾਨੂੰ ਇਹ ਕਲਯੁੱਗ ਦੇ ਵਿੱਚ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਹੋਈ ਆ। ਇਸ ਕਰਕੇ ਮਹਾਰਾਜ ਕਹਿੰਦੇ ਆ ਵੀ ਤੂੰ ਪੈਸੇ ਧਨ ਇਕੱਠੇ ਕਰਨ ਦੇ ਵਿੱਚ ਲੱਗ ਗਿਆ, ਪਰ ਤੈਨੂੰ ਮਹਾਰਾਜ ਅੱਗੇ ਸਮਝਾਉਂਦੇ ਆ, ਕਹਿੰਦੇ ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਅਖੀਰਲੇ ਟਾਈਮ ਕਹਿੰਦੇ ਜਿਹਦੇ ਕਰਕੇ ਜਿਨ੍ਹਾਂ ਕਰਕੇ ਤੂੰ ਜੋੜਦਾ ਰਿਹਾ, ਕਿਸੇ ਨੇ ਵੀ ਤੇਰਾ ਸਾਥ ਨਹੀਂ ਦੇਣਾ। ਜਦੋਂ ਨੌਵੇਂ ਮਹੱਲੇ ਦੇ ਸ਼ਲੋਕ ਆਉਂਦੇ ਆ ਨਾ, ਇੱਕ ਕੈਸਟ ਆਈ ਸੀਗੀ ਬਲਵਿੰਦਰ ਸਿੰਘ ਰੰਗੀਲਾ ਜੀ ਦੀ ਬਹੁਤ ਪਹਿਲਾਂ, ਤੇ ਉਹਦੇ ਵਿੱਚ ਉਹਨਾਂ ਨੇ ਕਥਾ ਕੀਤੀ ਹੋਈ ਸੀਗੀ, ਯਾਦ ਅੱਜ ਤੱਕ ਬਹੁਤ। ਤੇ ਉਹ 'ਚ ਦੱਸਿਆ ਸੀ ਵੀ ਅਖੀਰਲੇ ਟਾਈਮ ਬੰਦਾ ਪਿਆ ਹੁੰਦਾ, ਫਿਰ ਜਦੋਂ ਹੁਣ ਉਹ ਤਾਂ ਸਰੀਰ ਦੇ ਵਿੱਚੋਂ ਨਿਕਲ ਗਿਆ, ਜਿਨ੍ਹਾਂ ਕਰਕੇ ਉਹ ਇਕੱਠੀ ਕਰਦਾ ਰਿਹਾ ਮਾਇਆ, ਉਹੀ ਕਹਿੰਦੇ ਆ ਧੀਆਂ ਪੁੱਤਰ ਵੀ ਜੇ ਕੋਈ ਸੋਨੇ ਦਾ ਗਹਿਣਾ ਪਾਇਆ ਲਾਹ ਲਓ। ਜੇਬਾਂ ਫਰੋਲ ਲੈਂਦੇ ਆ, ਜੇਬ 'ਚ ਮਾਇਆ ਹੈਗੀ ਆ ਤਾਂ ਕੱਢ ਲਓ। ਪਰ ਬਾਕੀ ਜਿਹੜੀ ਗੱਲ ਆ, ਜਿਹੜੇ ਬਿਸਤਰੇ ਤੇ ਪੈਂਦਾ ਰਿਹਾ ਉਹਨੂੰ ਸਿੱਟੋ ਬਾਹਰ, ਜਿਹੜੇ ਇਹਦੇ ਕੱਪੜੇ ਆ ਉਹ ਕੱਢੋ ਬਾਹਰ। ਕਿਉਂ ਵੀ ਹੁਣ ਕਿਤੇ ਰਾਤ ਨੂੰ ਆ ਕੇ ਸਾਨੂੰ ਤੰਗ ਨਾ ਕਰੇ। ਜਦੋਂ ਲੈ ਕੇ ਜਾਂਦੇ ਆ ਸ਼ਮਸ਼ਾਨ ਘਾਟ, ਉੱਥੇ ਜਾ ਕੇ ਫਿਰ ਕਿੰਨੇ ਘੜਬੰਜ ਹੁੰਦੇ ਆ, ਹਰੇਕ ਦੀ ਆਪੋ ਆਪਣੀ ਬੋਲੀ ਹੁੰਦੀ ਆ। ਉਹ ਸਾਰਾ ਇਹ ਕੁਛ ਇਸ ਕਰਕੇ ਕਰਦੇ ਆ, ਸ਼ਤਨਾਜਾ ਹੋ ਗਿਆ, ਉਹ ਜਿਹੜੇ ਧਾਗਾ ਬੰਨ੍ਹਦੇ ਆ, ਉਹ ਸਿਰਫ ਇਹ ਹੁੰਦਾ ਵੀ ਕਿਤੇ ਵੀ ਹੁਣ ਜਿਹੜੇ ਕਹਿੰਦੇ ਆ ਵੀ ਤੇਰੇ ਜੇ ਤੂੰ ਨਹੀਂ ਤਾਂ ਮੈਂ ਤੇਰੇ ਪਿੱਛੇ ਮਰ ਜੂ, ਵੀ ਇੰਨਾ ਪਿਆਰ ਦਿਖਾਉਂਦੇ ਆ ਜਿਉਂਦੇ ਜੀ। ਫਿਰ ਉਹੀ ਹੁੰਦੇ ਆ ਜਿਹੜੇ ਕਹਿੰਦੇ ਵੀ ਨਹੀਂ ਕੋਈ ਇਹੋ ਜਿਹਾ ਕਰਮ ਰਹਿ ਨਾ ਜਾਵੇ ਵੀ ਜਿਹੜੀ ਇਹਦੀ ਆਤਮਾ ਇੱਥੇ ਰਹਿ ਜਾਵੇ। ਜੇ ਕਿਤੇ ਰਾਤ ਨੂੰ ਪ੍ਰਾਣੀ ਸੁਪਨੇ ਵਿੱਚ ਵੀ ਆਉਂਦਾ ਨਾ ਤਾਂ ਕਹਿੰਦੇ ਲੈ ਵੀ ਉਹ ਹੁਣ ਦਿਸਦਾ ਰਾਤ ਨੂੰ, ਕੁਛ ਹੋਊਗਾ, ਕੁਛ ਮਾੜਾ ਹੋਊਗਾ। ਇਹ ਆ ਸਾਡੀ ਜਗਤ ਦੀ ਝੂਠੀ ਪ੍ਰੀਤ ਜਿਹੜੀ ਮਹਾਰਾਜ ਕਹਿੰਦੇ ਆ। ਇਸ ਕਰਕੇ ਮਹਾਰਾਜ ਸਮਝਾ ਰਿਹਾ, ਕਹਿੰਦੇ ਵੀ ਅੰਤ ਸੰਗ ਕਾਹੂ ਨਹੀਂ ਦੀਨਾ, ਅਖੀਰਲੇ ਟਾਈਮ ਇਹਨਾਂ ਨੇ ਤੈਨੂੰ ਘਰੋਂ ਇੱਦਾਂ ਕੱਢਣਾ ਵਾ ਵੀ ਬਸ ਟਾਈਮ ਬਹੁਤ ਹੋ ਗਿਆ, ਵੀ ਤੇ ਹੁਣ ਫਟਾਫਟ ਇਹਨੂੰ ਕੱਢੋ ਕੱਢੋ ਹੋਈ ਹੋ ਜਾਣਾ, ਵੀ ਤੈਨੂੰ ਲੈ ਜਾਓ ਇਹਨੂੰ ਫਟਾਫਟ, ਟਾਈਮ ਨਾ ਖਰਾਬ ਕਰੋ। ਤੂੰ ਜਿਨ੍ਹਾਂ ਕਰਕੇ ਸਾਰੀ ਉਮਰ ਆਪਣੀ ਗਾਲ ਦਿੱਤੀ, ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਬਿਰਥਾ ਆਪ ਬੰਧਾਇਆ। ਬਿਰਥਾ ਮੈਂ ਨਾ ਵੀ ਤੇਰੇ ਕਿਸੇ ਕੰਮ ਨਹੀਂ ਆ, ਤੂੰ ਬੇਕਾਰ ਇਹਨਾਂ ਦੇ ਚੱਕਰਾਂ 'ਚ ਪੈ ਕੇ ਆਪਣੀ ਸਾਰੀ ਉਮਰ ਕਿਉਂ ਖਰਾਬ ਕਰਦਾ ਵਾ, ਕਿਉਂ ਖਰਾਬ ਕਰ ਲਈ ਤੂੰ ਆਪਣੀ। ਹੋਰ ਗਾਂਹ ਮਹਾਰਾਜ ਹੁਣ ਦੱਸ, ਹੋਰ ਸਮਝਾਉਂਦੇ ਆ ਸਾਨੂੰ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਤੂੰ ਇੰਨਾ ਖੱਚਤ ਹੋ ਗਿਆ ਮਾਇਆ ਦੇ ਵਿੱਚ, ਨਾ ਹਰ ਭਜਿਓ, ਨਾ ਪਰਮੇਸ਼ਰ ਦਾ ਸਿਮਰਨ ਕੀਤਾ, ਨਾ ਗੁਰ ਜਨ ਸੇਵਿਓ, ਗੁਰਾਂ ਦੀ ਸੇਵਾ ਨਹੀਂ ਕੀਤੀ ਜਿਨ੍ਹਾਂ ਨੇ ਤੈਨੂੰ ਪਰਮੇਸ਼ਰ ਦੀ ਬਾਂਹ ਫੜਾਉਣੀ ਸੀ, ਕਿਉਂਕਿ ਗੁਰੂ ਧਾਰਨ ਕਰਨਾ ਪੈਣਾ ਨਾ। ਇਸ ਕਰਕੇ ਮਹਾਰਾਜ ਨੇ ਇੱਥੇ ਲਿਖਿਆ ਵੀ ਗੁਰ ਜਨ ਸੇਵਿਓ, ਗੁਰੂ ਜਨਾਂ ਦੀ ਤੂੰ ਸੇਵਾ ਨਹੀਂ ਕੀਤੀ, ਤੇਰੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੇ ਤੈਨੂੰ ਪਰਮੇਸ਼ਰ ਵਾਲੇ ਪਾਸੇ ਤੋਰਨਾ ਸੀਗਾ। ਨਹਿ ਉਪਜਿਓ ਕਛ ਗਿਆਨਾ, ਉਹ ਗਿਆਨ ਜਿਹੜਾ ਕਿ ਉਹਨੂੰ ਤੱਤ ਤੱਤ ਵਸਤੂ ਕਹਿੰਦੇ ਆ, ਉਹ ਗਿਆਨ ਜਿਹੜੇ ਗਿਆਨ ਨਾਲ ਸਾਨੂੰ ਸੋਝੀ ਹੁੰਦੀ ਆ ਵੀ ਅਸੀਂ ਆ ਕਰਨਾ, ਉਹ ਨਹੀਂ ਕਰਨਾ, ਜਿਹਦੇ ਨਾਲ ਅਸੀਂ ਪਰਮੇਸ਼ਰ ਤੋਂ ਦੂਰ ਹੋਈਏ, ਗੁਰੂ ਤੋਂ ਦੂਰ ਹੋਈਏ। ਤੈਨੂੰ ਸਹਿਜ ਅਵਸਥਾ ਮਿਲਣੀ ਤਾਂ ਵਾ ਜੇ ਤੂੰ ਗੁਰਾਂ ਦਾ ਗਿਆਨ ਲੈ ਕੇ ਉਹਨਾਂ ਦੇ ਉਪਦੇਸ਼ ਤੇ ਚੱਲੇਗਾ। ਜੇ ਆਪਣੀ ਮੱਤ ਵਰਤਾਂਗੇ ਤਾਂ ਫਿਰ ਮਾਇਆ ਤੋਂ ਕਦੇ ਖਹਿੜਾ ਨਹੀਂ ਛੁੱਟਦਾ। ਅਸੀਂ ਕਹਿ ਦਿੰਦੇ ਆ ਵੀ ਮਨ ਸਾਫ਼ ਚਾਹੀਦਾ ਜੀ, ਆਪਾਂ ਨੂੰ ਪਤਾ ਹੀ ਆ, ਪਰ ਆਪਾਂ ਨੂੰ ਇਹ ਦੱਸਣਾ ਪੈਣਾ ਹਰ ਵਾਰੀ ਵੀ ਮਨ ਸਾਫ਼ ਚਾਹੀਦਾ, ਗੁਰਦੁਆਰੇ ਜਾਣ ਦੀ ਕੀ ਲੋੜ ਆ, ਮਨ ਸਾਫ਼ ਆ ਜੀ ਬਸ ਘਰੇ ਬੈਠੇ ਸਾਰਾ ਕੁਝ ਠੀਕ ਆ। ਨਹੀਂ, ਉਹ ਸਾਡੀ ਆਪਣੀ ਬੁੱਧੀ ਆ। ਜਦ ਤੱਕ ਜਿਹੜੇ ਇਹ ਸ਼ਬਦ ਆ ਨਾ, ਇਹ ਧੁਰ ਦਰਗਾਹ ਦੀ ਬਾਣੀ ਆ, ਜਿੰਨੀ ਵੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿੰਨੀ ਮਹਾਰਾਜ ਨੇ ਸਾਨੂੰ ਬਾਣੀ ਬਖਸ਼ੀ ਆ, ਇਹ ਦਰਗਾਹੀ ਬਾਣੀ ਆ, ਕਿਸੇ ਬੰਦੇ ਦੀ ਉਸਤਤ ਨਹੀਂ ਇਹਦੇ ਵਿੱਚ। ਇਹ ਪਰਮੇਸ਼ਰ ਦੇ ਵੱਲੋਂ ਜਿਹੜੇ ਭਗਤਾਂ ਨੂੰ ਆਈ ਆ ਨਾ, ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦੇ ਆ, ਆਏ ਗਇਓ, ਇੱਕ ਜਗ੍ਹਾ ਆਉਂਦਾ ਵਾ, ਅੰਗ ਮੈਨੂੰ ਥੋੜਾ ਵਿਸਰ ਗਿਆ, ਉਹ 'ਚ ਲਿਖਿਆ ਹੈ, ਇਹਦੇ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਵਾ ਸ਼ਬਦ, ਆਏ ਗਇਓ ਕੀ ਨਾ ਆਇਓ। ਜਦੋਂ ਪਰਮੇਸ਼ਰ ਆ ਜਾਂਦਾ ਨਾ, ਜਦੋਂ ਮਿਲ ਜਾਂਦਾ, ਤੇ ਫਿਰ ਬਾਣੀ ਕਹਿੰਦੀ ਆ ਵੀ ਕੀ ਨਾ ਆਇਓ ਦਾ ਮਤਲਬ ਕਿਹੜੀ ਇਹੋ ਜਿਹੀ ਚੀਜ਼ ਆ ਜਿਹੜੀ ਰਹਿ ਜਾਂਦੀ ਹੈ ਪਿੱਛੇ। ਜਦੋਂ ਪਰਮੇਸ਼ਰ ਮਿਲ ਗਿਆ ਤਾਂ ਪਰਮੇਸ਼ਰ ਦਾ ਸਾਰਾ ਗਿਆਨ, ਭਾਵ ਕਿ ਜਿਹੜੇ ਭਗਤ ਹੋਏ ਆ ਜਿੰਨੇ ਵੀ, ਉਹ ਜ਼ਿਆਦਾ ਪੜ੍ਹੇ ਲਿਖੇ ਨਹੀਂ ਸੀਗੇ, ਪਰ ਜਦੋਂ ਉਹਨਾਂ ਨੇ ਪਰਮੇਸ਼ਰ ਨੂੰ ਜਪਿਆ, ਜਦੋਂ ਪਰਮੇਸ਼ਰ ਨਾਲ ਇੱਕਮਿੱਕ ਹੋ ਗਏ, ਉਹ ਬਾਣੀ ਰਚਤੀ ਜਿਨ੍ਹਾਂ ਦੇ ਅਰਥ ਕਰਨੇ ਅਜੇ ਵੀ ਸਾਰਿਆਂ ਦੇ ਵੱਸ ਦੀ ਗੱਲ ਨਹੀਂ। ਉਹ ਗਿਆਨ ਉਹਨਾਂ ਨੂੰ ਮਿਲ ਗਿਆ, ਯਾਨੀ ਸਾਰੀ ਸ੍ਰਿਸ਼ਟੀ ਦਾ ਗਿਆਨ ਉਹਨਾਂ ਨੂੰ ਮਿਲ ਜਾਂਦਾ, ਅੱਖਰੀ ਗਿਆਨ ਵੀ ਤੇ ਪਰਮੇਸ਼ਰ ਦਾ ਸਾਰਾ ਭੇਦ ਵੀ ਉਹ ਪਾ ਲੈਂਦੇ ਨੇ, ਉਹਦੇ ਵਿੱਚ ਸਮਾ ਜਾਂਦੇ ਨੇ।
ਇਸ ਕਰਕੇ ਮਹਾਰਾਜ ਨੇ ਕਿਹਾ ਵੀ ਭਾਈ ਤੂੰ ਆਇਆ ਕੀ ਕਰਨ ਸੀ ਤੇ ਕਰੀ ਕੀ ਜਾਨਾ, ਨਾ ਹਰ ਭਜਿਓ ਨਾ ਗੁਰਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਉਹ ਗਿਆਨ ਜਿਹਦੇ ਨਾਲ ਤੇਰਾ ਭਲਾ ਹੋਣਾ ਸੀ, ਤੇਰੀ ਆਤਮਾ ਦਾ ਭਲਾ ਹੋਣਾ ਸੀ, ਤੇਰਾ ਜਨਮ ਮਰਨ ਕੱਟਿਆ ਜਾਣਾ ਸੀ, ਤੇ ਤੂੰ ਉਹ ਨਹੀਂ ਹਾਸਲ ਕੀਤਾ, ਹੋਰ ਪਾਸੇ ਲੱਗਿਆ ਰਿਹਾ। ਹੁਣ ਗਾਂਹ ਹੋਰ ਮਹਾਰਾਜ ਆਪਾਂ ਨੂੰ ਸਮਝਾਉਂਦੇ ਆ, ਕਹਿੰਦੇ ਘਟ ਹੀ ਮਾਹੇ ਨਿਰੰਜਨ ਤੇਰੈ, ਤੈਂ ਖੋਜਤ ਉਦਿਆਨਾ। ਕਹਿੰਦੇ ਜੇ ਲੱਗ ਵੀ ਗਿਆ, ਕਈ ਲੱਗ ਜਾਂਦੇ ਆ ਪਰ ਰਸਤਾ ਸਿੱਧਾ ਨਹੀਂ ਮਿਲਦੇ, ਉਹ ਬਾਹਰ ਜੰਗਲਾਂ ਵਿੱਚ ਭਟਕਣ ਲੱਗ ਜਾਂਦੇ ਆ, ਕਦੇ ਕੋਈ ਕਿੱਧਰ ਭੱਜਦਾ, ਕੋਈ ਕਿੱਧਰ ਭੱਜਦਾ। ਉਹਨਾਂ ਨੂੰ ਮਨ ਦੇ ਵਿੱਚ ਇਹ ਹੁੰਦਾ ਕਿ ਗੁਰੂ ਨਹੀਂ ਨਾ ਮਿਲਦਾ ਸੱਚਾ, ਸੱਚਾ ਸਤਿਗੁਰ ਨਾ ਮਿਲਣ ਕਰਕੇ ਝੂਠੇ ਸਤਿਗੁਰੂ ਮਿਲ ਜਾਂਦੇ ਆ, ਉਹ ਆਪਣੇ ਨਾਲ ਜੋੜ ਲੈਂਦੇ ਆ। ਮਹਾਰਾਜ ਕਹਿੰਦੇ ਤੇਰੇ ਹਿਰਦੇ ਘਰ ਵਿੱਚ ਹੀ ਆ ਨਿਰੰਜਨ, ਜਿਹੜਾ ਕਾਲਕ ਤੋਂ ਰਹਿਤ ਪਰਮੇਸ਼ਰ ਤੇਰੇ ਅੰਦਰ ਹੀ ਬੈਠਾ, ਬਾਹਰ ਥੋੜ੍ਹੀ ਆ। ਕਹਿੰਦੇ ਤੂੰ ਕਿੱਥੇ ਲੱਭਦਾ ਫਿਰਦਾ? ਤੇ ਤੇ ਖੋਜਤ ਤੈਂ ਖੋਜਤ ਉਦਿਆਨਾ, ਉਦਿਆਨ ਮੈਨਾ ਹੁੰਦਾ ਵਾ ਜੰਗਲ, ਵੀ ਹਿਰਦੇ ਘਰ ਵਿੱਚ ਤੇਰੇ ਮਿੱਤਰਾ ਪਰਮੇਸ਼ਰ ਤੇਰੇ ਅੰਦਰ ਹੀ ਬੈਠਾ ਤੇ ਤੂੰ ਜੰਗਲਾਂ ਦੇ ਵਿੱਚ ਭਟਕਦਾ ਫਿਰਦਾ, ਤੂੰ ਉਹਨੂੰ ਲੱਭਦਾ ਫਿਰਦਾ, ਜੰਗਲਾਂ ਵਿੱਚ ਥੋੜ੍ਹੀ ਮਿਲਣਾ ਤੇਰੇ, ਤੇਰੇ ਅੰਦਰੋਂ ਹੀ ਮਿਲਣਾ। ਇਸ ਕਰਕੇ ਮਹਾਰਾਜ ਨੇ ਇਹ ਸਾਨੂੰ ਸਮਝਾਇਆ। ਹੋਰ ਮਹਾਰਾਜ ਕਹਿੰਦੇ ਬਹੁਤ ਜਨਮ ਭਰਮਤ ਤੈ ਹਾਰਿਓ। ਕਹਿੰਦੇ ਏਦਾਂ ਕਰਦੇ ਨੂੰ ਤੈਨੂੰ ਇੱਕ ਜਨਮ ਨਹੀਂ, ਪਤਾ ਨਹੀਂ ਕਿੰਨੇ ਜਨਮ ਹੋ ਗਏ ਤੈਨੂੰ। ਜਦੋਂ ਤੈਨੂੰ ਮਨੁੱਖਾ ਜਨਮ ਮਿਲਦਾ ਤੂੰ ਗਵਾ ਲੈਨਾ, ਫੇਰ ਚੁਰਾਸੀ ਦੇ ਵਿੱਚ ਚੱਕਰ ਦੇ ਵਿੱਚ ਪੈ ਜਾਂਦਾ, ਫੇਰ ਤੈਨੂੰ ਮਨੁੱਖਾ ਜਨਮ ਮਿਲਦਾ, ਫੇਰ ਤੂੰ ਗਵਾ ਲੈਨਾ। ਜਾਣੀ ਪਰਮੇਸ਼ਰ ਨਾਲ ਜਦ ਤੱਕ ਮੇਲ ਨਹੀਂ ਨਾ ਹੁੰਦਾ, ਇੱਕ ਮਿੱਕ ਨਹੀਂ ਹੁੰਦਾ, ਤੇਰੀ ਆਤਮਾ ਪਰਮੇਸ਼ਰ, ਜਾਣੀ ਲਾਸਟ ਦੇ ਵਿੱਚ ਜਦੋਂ ਤੇਰੀ ਖਾਹਿਸ਼ ਨਹੀਂ ਰਹਿੰਦੀ ਕੋਈ, ਇੱਕ ਆਪਾਂ ਹੋਰ ਖੋਲ ਦਿੰਨੇ ਆ, ਜਦੋਂ ਲਾਸਟ ਵਿੱਚ ਕੋਈ ਖਾਹਿਸ਼ ਮਨ ਦੇ ਵਿੱਚ, ਜਦੋਂ ਸਰੀਰ ਆਪਾਂ ਛੱਡਣ ਲੱਗਣਾ ਵਾ, ਜੇ ਮਨ ਦੇ ਵਿੱਚ ਖਾਹਿਸ਼ ਨਹੀਂ ਹੋਊਗੀ ਕੋਈ ਵੀ ਮੈਂ ਆਹ ਚੀਜ਼ ਸੀਗੀ ਜਿਹੜੀ ਮੈਂ ਨਹੀਂ ਕਰੀ, ਮੇਰੇ ਮਨ ਦੇ ਵਿੱਚ ਰਹਿ ਗਈ, ਤੇ ਪਰਮੇਸ਼ਰ ਕਹਿੰਦਾ ਕੋਈ ਗੱਲ ਨਹੀਂ, ਉਹਦਾ ਨਾਮ ਜਪਿਆ ਨਹੀਂ ਜਪਿਆ, ਇਹ ਪਰਮੇਸ਼ਰ ਜੀ ਦਿਆਲੂ ਕਿਰਪਾਲੂ ਨੇ, ਚਾਹੇ ਕਿਸੇ ਨੇ ਜਪਿਆ ਚਾਹੇ ਨਹੀਂ ਜਪਿਆ, ਅਖੀਰਲੇ ਟਾਈਮ ਜਿੱਧਰ ਸੁਤਾ ਰਹਿ ਗਈ ਵੀ ਮੈਂ ਆਹ ਚੀਜ਼ ਨਹੀਂ ਕਰਕੇ ਚੱਲਿਆ, ਉਹ ਜੇ ਮੈਨੂੰ ਥੋੜਾ ਸਮਾਂ ਹੋਰ ਮਿਲ ਜਾਂਦਾ, ਤੇ ਪਰਮੇਸ਼ਰ ਜੀ ਫਿਰ ਉਹ ਸੁਤਾ ਦੇ ਹਿਸਾਬ ਨਾਲ ਕਹਿੰਦੇ ਲੈ ਵੀ ਮਿੱਤਰਾ, ਅਗਲਾ ਜਨਮ ਫਿਰ ਉਹੀ ਦਿੰਦੇ ਆ। ਜਿਹੜਾ ਪੰਜ ਸੌ ਛੱਬੀ ਅੰਗ ਤੇ ਆਪਾਂ ਪੜ੍ਹਦੇ ਹਾਂ ਅੰਤਕਾਲ, ਜੋ ਲక్ష్ਮੀ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ, ਉਹ ਭਗਤ ਤਰਲੋਚਨ ਜੀ ਨੇ ਸਾਰਾ ਉਹੀ ਦੱਸਿਆ ਹੋਇਆ। ਜਿਹੜੇ ਮਾਇਆ ਮਾਇਆ ਕਰਦੇ ਆ ਫਿਰ ਸੱਪ ਬਣਾ ਦਿੰਦਾ ਉਹਨੂੰ, ਕਹਿੰਦਾ ਲੈ ਧਰਤੀ ਥੱਲੇ ਬਹੁਤ ਮਾਇਆ, ਇਹਦੇ ਤੇ ਬੈਠਾ ਰਹੇ। ਜਿਹੜੇ ਫਿਰ ਇਸਤਰੀ ਇਸਤਰੀ ਕਰਦੇ ਆ, ਜਿਹੜੇ ਵਾਸਨਾ ਦੇ ਵਿੱਚ ਚੱਕਰ ਦੇ ਵਿੱਚ ਪੈਂਦੇ ਆ, ਫਿਰ ਉਹ ਵੇਸ਼ਵਾ ਜੋਨ ਬਣਦੇ ਆ। ਉਸ ਤੋਂ ਬਾਅਦ ਫਿਰ ਭਗਤ ਜੀ ਨੇ ਦੱਸਿਆ ਹੋਇਆ ਵੀ ਜਿਹੜੇ ਕਹਿੰਦੇ ਆ ਵੀ ਹਾਏ ਮੇਰੇ ਧੀਆਂ ਪੁੱਤਰ ਵੀ ਬੱਚੇ, ਇਹਨਾਂ ਨੂੰ ਮੈਨੂੰ ਛੱਡ ਕੇ ਜਾਣਾ ਪੈ- ਜਾਣਾ ਪੈ ਰਿਹਾ ਵਾ, ਇਹ ਸਾਰਾ ਹੈਗਾ ਵਾ ਜੋ ਵੀ, ਫਿਰ ਉਹਨੂੰ ਸੂਰਨੀ ਜੋਨ ਪਾ ਲੈਂਦੇ ਆ। ਸੂਰਨੀ ਦੇ ਬੱਚੇ ਢੇਰ ਸਾਰੇ ਹੁੰਦੇ ਆ ਵੀ ਲੈ ਵੀ ਤੈਨੂੰ ਬੱਚੇ ਚਾਹੀਦੇ ਸੀਗੇ, ਚੱਕ ਬੱਚੇ ਚੱਕ। ਫਿਰ ਕਹਿੰਦੇ ਜਿਨ੍ਹਾਂ ਕੋਲ ਕਾਰਾਂ ਗੱਡੀਆਂ ਕੋਠੀਆਂ ਵੱਡੀਆਂ ਵੱਡੀਆਂ ਨੇ, ਵੀ ਮੈਂ ਜੀ ਐਡੀਆਂ ਐਡੀਆਂ ਵੱਡੀਆਂ ਕੋਠੀਆਂ, ਹਾਏ ਇੰਨੇ ਮਹਿਲ ਛੱਡ ਕੇ ਚੱਲਿਆ। ਮਹਾਰਾਜ ਫਿਰ ਉਹ ਤਾਂ ਭਗਤ ਤਰਲੋਚਨ ਜੀ ਕਹਿੰਦੇ ਪ੍ਰੇਤ ਜੋਨ ਬਲ ਬਲ ਉਤਰੇ। ਬਚਾਅ ਕਿੱਦਾਂ ਹੋਣਾ ਵਾ? ਅੰਤ ਕਾਲ ਨਾਰਾਇਣ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਪਤਿਤ ਤਲੋਚਨ ਤੇ ਨਾਰ ਮੁਕਤਾ ਪੀਤਾੰਬਰ ਵਾ ਕੇ ਹਿਰਦੇ ਵਸੇ। ਅਖੀਰਲੇ ਟਾਈਮ ਜਿਹੜੇ ਜਿਨ੍ਹਾਂ ਨੇ ਪਹਿਲਾਂ ਜਪਿਆ ਹੋਊ, ਅਖੀਰਲੇ ਟਾਈਮ ਉਹੀ ਕਹੂਗਾ ਵਾਹਿਗੁਰੂ, ਉਹਦੇ ਮੂੰਹ 'ਚ ਨਿਕਲਣਾ, ਨਹੀਂ ਨਹੀਂ ਨਿਕਲਦਾ ਅਖੀਰਲੇ ਟਾਈਮ। ਘਰ ਦੇ ਤਾਂ ਕਹਿ ਦਿੰਦੇ ਆ, ਜਿਨ੍ਹਾਂ ਕਰਕੇ ਸਾਰੀ ਉਮਰ ਮਿਹਨਤ ਕਰਦਾ ਰਿਹਾ, ਪੈਸਾ ਇਕੱਠਾ ਕਰਕੇ ਦਿੱਤੇ, ਮਕਾਨ ਸੋਹਣੇ, ਗੱਡੀਆਂ ਲੈ ਕੇ ਦਿੱਤੇ, ਉਹ ਕਹਿੰਦੇ ਵੀ ਸਾਡੇ ਵੱਲ ਧਿਆਨ ਨਾ ਦੇ ਬਾਬਾ ਹੁਣ ਤੂੰ, ਬਾਬਾ ਜੀ ਸਾਡੇ ਵੱਲ ਧਿਆਨ ਨਾ ਦਿਓ, ਆਹ ਕੈਸਟ ਲਾ ਦਿੰਦੇ ਆ ਵਾਹਿਗੁਰੂ ਦੀ, ਤੂੰ ਇੱਧਰ ਧਿਆਨ ਦੇ। ਫਿਰ ਉਹਨੂੰ ਪਤਾ ਲੱਗਦਾ ਵੀ ਹੁਣ ਇਹ ਕੀ ਕਹੀ ਜਾ ਰਿਹਾ ਮੈਨੂੰ, ਇਹਨਾਂ ਕਰਕੇ ਸਾਰੀ ਉਮਰ ਦੇਖੋ ਇੰਨੀ ਮਿਹਨਤ ਕਰਕੇ ਮੈਂ ਕਿੱਥੇ ਲੈ ਕੇ ਆਇਆ, ਜਿਨ੍ਹਾਂ ਕਰਕੇ ਕੀ ਕਰਦਾ ਰਿਹਾ ਮੈਂ ਇਹਨਾਂ ਦੇ ਪਿਆਰ ਦੇ ਵਿੱਚ ਪੈ ਕੇ, ਹੁਣ ਇਹੀ ਕਹਿ ਰਿਹਾ ਵੀ ਹੁਣ ਸਾਡੇ ਵੱਲ ਧਿਆਨ ਨਾ ਦੇ। ਫਿਰ ਅੱਖਾਂ ਖੁੱਲ੍ਹਦੀਆਂ, ਫਿਰ ਅੱਖਾਂ ਖੁੱਲ੍ਹਿਆਂ ਦਾ ਫਾਇਦਾ ਕੋਈ ਨਹੀਂ, ਕੁਛ ਹੋ ਨਹੀਂ ਸਕਦਾ। ਉਸ ਤੋਂ ਬਾਅਦ ਤਾਂ ਮੌਤ ਆ। ਜੇ ਨਾਮ ਜਪਣਾ, ਬਾਣੀ ਪੜ੍ਹਨੀ ਆ ਤਾਂ ਸਰੀਰ ਵਿੱਚ ਬਲ ਚਾਹੀਦਾ ਭਾਈ। ਜੇ ਸਰੀਰ ਦੇ ਵਿੱਚ ਬਾਣੀ ਪੜ੍ਹਨ ਦਾ ਚੌਂਕੜਾ ਮਾਰ ਕੇ ਤੁਸੀਂ ਜਪੋਗੇ ਜਾਂ ਬਾਣੀ ਵੀ ਪੜ੍ਹਨੀ ਆ, ਉਹਦੇ ਲਈ ਵੀ ਜ਼ੋਰ ਚਾਹੀਦਾ। ਜੇ ਅਖੀਰਲੇ ਟਾਈਮ ਪਤਾ ਲੱਗਿਆ ਸਰੀਰ 'ਚ ਜ਼ੋਰ ਹੀ ਨਹੀਂ ਰਿਹਾ, ਤਾਂ ਤੁਹਾਡਾ ਸਰੀਰ ਹੀ ਦਵਾਈਆਂ ਤੇ ਚੱਲ ਰਿਹਾ, ਤਾਂ ਨਾਮ ਕੀ ਜਪ ਲਓਗੇ? ਨਹੀਂ ਜਪਿਆ ਜਾਣਾ। ਜਿਉਂਦੇ ਜੀ ਜਦੋਂ ਸਰੀਰ ਚੱਲਦਾ ਫਿਰਦਾ ਉਦੋਂ ਪਰਮੇਸ਼ਰ ਅੱਗੇ ਬੇਨਤੀਆਂ ਕਰੋ, ਕਿਉਂਕਿ ਪਿਛਲੇ ਕਰਮ ਸਾਡੇ ਨਾਲ ਹੁੰਦੇ ਆ ਨਾ, ਤੇ ਅਸੀਂ ਉਧਰ ਨਹੀਂ ਚੱਲ ਸਕਦੇ, ਇਹ 'ਚ ਵੀ ਕੋਈ ਸ਼ੱਕ ਨਹੀਂਗਾ। ਅਸੀਂ ਨਹੀਂ ਚੱਲ ਸਕਦੇ, ਸਾਡੀ ਮਰਜ਼ੀ ਨਹੀਂ ਕਿ ਵੀ ਆਹ ਨਾਮ ਜਪ ਲਾਂਗੇ, ਬਾਣੀ ਪੜ੍ਹ ਲਾਂਗੇ, ਨਹੀਂ, ਕਿਉਂਕਿ ਉਧਰ ਨੂੰ ਸੁਤਾ ਹੋਣ ਹੀ ਨਹੀਂ ਦੇਣੀ ਮਾਇਆ ਨੇ। ਇੱਕੋ ਇੱਕ ਹੈ ਅਰਦਾਸ। ਅਰਦਾਸ ਜਿਹੜਾ ਕਰਦਾ ਰਹੂਗਾ, ਮੇਰੇ ਕਰਮ ਮਾੜੇ ਆ, ਮੈਨੂੰ ਨਹੀਂ ਪਤਾ ਮੈਂ ਪਹਿਲਾਂ ਕੀ ਕੀਤਾ, ਮੈਂ ਪਿਛਲੇ ਜਨਮਾਂ 'ਚ ਕੀ ਕਰਦਾ ਰਿਹਾ, ਮਹਾਰਾਜ ਜੀ ਉਹ ਮੇਰੇ ਕਰਮ ਮੇਰੇ ਨਾਲ ਚੱਲ ਰਹੇ ਆ, ਪਰ ਮੈਂ ਹੁਣ ਤੇਰੀ ਸ਼ਰਨ ਆ ਗਿਆ ਵਾਂ, ਮੇਰੇ ਤੇ ਕਿਰਪਾ ਕਰ, ਉਹ ਸਾਰੇ ਕਰਮ ਮੇਰੇ ਕੱਟ ਦੇ, ਮੈਨੂੰ ਆਪਣਾ ਆਪ ਜਣਾ ਦੇ, ਮੇਰੇ ਤੇ ਮਿਹਰ ਕਰ, ਮੈਨੂੰ ਆਪਣਾ ਆਪ ਜਣਾ ਦੇ। ਮੈਂ ਤੇਰਾ ਨਾਮ ਜਪਣਾ ਚਾਹੁੰਦਾ, ਪਰ ਤੇਰੀ ਮਾਇਆ ਮੈਨੂੰ ਨਹੀਂ ਲੱਗਣ ਦਿੰਦੀ, ਤੇ ਮੇਰੇ ਤੇ ਕਿਰਪਾ ਕਰ। ਨਾਲ ਇਹ ਵੀ ਕਹਿ ਦੇਣਾ, ਮਹਾਰਾਜ ਮੈਂ ਤਾਂ ਅਰਦਾਸਾਂ ਕਰਦਾ, ਮੈਂ ਇੱਕ ਛੋਟਾ ਜਿਹਾ ਜੀਵ ਹਾਂ ਤੇਰਾ ਪੈਦਾ ਕੀਤਾ ਹੋਇਆ, ਜੇ ਮੈਂ ਸਰੀਰ ਛੱਡ ਕੇ ਜਾਊਂਗਾ, ਜਦੋਂ ਮੈਨੂੰ ਉੱਥੋਂ ਪੁੱਛੇਗਾ ਵੀ ਤੂੰ ਨਾਮ ਜਪ ਕੇ ਨਹੀਂ ਆਇਆ, ਤਾਂ ਮੇਰੀ ਅਰਦਾਸ ਯਾਦ ਕਰ ਲਈ ਮਹਾਰਾਜ, ਮੈਂ ਜਿਉਂਦੇ ਜੀ ਤੇਰੇ ਅੱਗੇ ਅਰਦਾਸਾਂ ਕਰਦਾ ਰਿਹਾ, ਤੂੰ ਨਹੀਂ ਸੁਣੀ, ਤੂੰ ਐਡਾ ਵੱਡਾ ਮਾਂ, ਤੂੰ ਐਡਾ ਵਿਸ਼ਾਲ ਆ, ਤੂੰ ਨਹੀਂ ਸੁਣੀ ਤਾਂ ਮੈਂ ਕੀ ਕਰਾਂ। ਜੇ ਆਤਮਾ ਉੱਥੇ ਜਾਊਗੀ ਨਾ, ਜੇ ਇੱਦਾਂ ਵੀ ਅਰਦਾਸਾਂ ਹੀ ਹੋਣਗੀਆਂ ਸਿਰਫ, ਨਹੀਂ ਜਪਿਆ ਜਾਂਦਾ, ਨਹੀਂ ਬਾਣੀ ਪੜ੍ਹੀ ਜਾਂਦੀ, ਨਹੀਂ ਗੁਰਦੁਆਰੇ ਆਇਆ ਜਾਂਦਾ, ਘਰ ਬੈਠੇ ਹੀ ਅਰਦਾਸਾਂ ਹੋਈਆਂ ਹੋਣਗੀਆਂ ਨਾ ਇੱਦਾਂ ਦੀਆਂ ਵੀ ਮਹਾਰਾਜ ਮੇਰੇ ਤੇ ਕਿਰਪਾ ਕਰ, ਮੈਨੂੰ ਨਹੀਂ ਪਤਾ ਲੱਗ ਰਿਹਾ, ਮੈਂ ਕੁਛ ਕਰਨਾ ਹੋਰ ਚਾਹੁੰਦਾ, ਮੈਂ ਕਰ ਜਾਂਦਾ ਪੁੱਠਾ, ਮੈਂ ਮਾਇਆ ਚੋਂ ਨਿਕਲਣਾ ਚਾਹੁੰਦਾ, ਜਿੰਨਾ ਮੈਂ ਨਿਕਲਣਾ ਚਾਹੁੰਦਾ ਮਾਇਆ, ਤੇਰੀ ਮਾਇਆ ਮੇਰੇ ਤੇ ਵਿਆਪਦੀ ਆ, ਮੈਂ ਉਲਟ ਪਾਸੇ ਚੱਲਦਾ ਵਾਂ, ਮੇਰੇ ਤੇ ਕਿਰਪਾ ਕਰ। ਕੱਲੀਆਂ ਅਰਦਾਸਾਂ ਹੀ ਹੋਣਗੀਆਂ ਤਾਂ ਬਚ ਜਾਵਾਂਗੇ।
ਅੱਗੇ ਜਾ ਕੇ ਜਦੋਂ ਹਿਸਾਬ ਕਿਤਾਬ ਹੋਊਗਾ ਨਾ, ਜਦੋਂ ਉਹ ਫਿਰ ਦੇਖਣਾ ਉਹਨਾਂ ਨੇ, ਫਿਰ ਉਹਨਾਂ ਨੇ ਕਹਿਣਾ ਵੀ ਕਰਕੇ ਕੁਛ ਨਹੀਂ ਆਇਆ, ਤਾਂ ਪਰਮੇਸ਼ਰ ਨੇ ਕਹਿਣਾ ਨਹੀਂ, ਇਹ ਅਰਦਾਸ ਕਰਦਾ ਰਿਹਾ ਮੇਰੇ, ਇਹਨੂੰ ਜਨਮ ਦਿਓ ਇੱਕ ਹੋਰ, ਹੋਰ ਇਹਨੂੰ ਇੱਕ ਜਨਮ ਹੋਰ ਦਿੰਨਾ ਮੈਂ, ਬਚ ਜਾਵਾਂਗੇ ਜੇ ਅਰਦਾਸ ਹੀ ਹੋਊਗੀ। ਪਰ ਸੱਚੇ ਮਨ ਹੋਵੇ, ਕਰਤਾ ਕਿਸੇ ਦਾ ਖਰਾਬ, ਕਿਸੇ ਦੇ ਨਿੰਦਾ ਚੁਗਲੀ ਕਰਦੇ ਰਹੇ, ਬਾਅਦ ਚ ਕਹਾਂਗੇ ਕੋਈ ਗੱਲ ਨਹੀਂ ਸ਼ਾਮ ਨੂੰ ਅਰਦਾਸ ਕਰ ਹੀ ਦੇਣੀ ਆ। ਨਹੀਂ, ਕੁਛ ਨਿਯਮ ਆ ਉਹ ਤੁਹਾਨੂੰ ਆਪਣੇ ਆਪ ਤੇ ਲਾਗੂ ਕਰਨੇ ਪੈਣਗੇ। ਉਸ ਤੋਂ ਬਾਅਦ ਫੇਰ ਆ ਵੀ ਜੇ ਨਹੀਂ ਜਪਿਆ ਗਿਆ ਜਾਂ ਨਹੀਂ ਬਾਣੀ ਪੜ੍ਹੀ ਗਈ। ਇੱਕ ਰਸਨਾ ਤੇ ਸਤਵਾਦੀ ਹੋਵੇ, ਝੂਠ ਨਾ ਬੋਲਦਾ ਹੋਵੇ, ਘੱਟ ਤੋਂ ਘੱਟ ਵਪਾਰ ਵਿੱਚ ਝੂਠ ਉਹ ਬੋਲਣਾ ਜਿਹੜਾ ਕਿਸੇ, ਸਮਝ ਲਓ ਵਪਾਰ ਦੇ ਵਿੱਚ ਝੂਠ ਬੋਲਣਾ ਜਿਹੜਾ ਉਹ ਚਲੋ ਮਹਾਰਾਜ ਨੇ ਸਾਨੂੰ ਛੋਟ ਦਿੱਤੀ ਹੋਈ ਆ, ਉਹ ਝੂਠ ਕੋਈ ਨਹੀਂ ਬੋਲਣਾ ਜਿਹਦਾ ਕਿਸੇ ਦਾ ਨੁਕਸਾਨ ਕਰੋ ਤੁਸੀਂ। ਕਿਸੇ ਦੀ ਝੂਠੀ ਗਵਾਹੀ ਨਹੀਂ ਦੇਣੀ, ਨਾ ਆ ਰਸਨਾ ਨਾਲ ਨਿੰਦਿਆ ਕਰਨੀ ਹੈ ਕਿਸੇ ਦੀ, ਨਾ ਚੁਗਲੀ ਕਰਨੀ ਹੈ। ਤੁਹਾਡੇ 'ਚ ਦਇਆ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਸਹਿਜ ਅਵਸਥਾ ਹੋਣੀ ਚਾਹੀਦੀ ਆ, ਕਾਹਲੇਪਣ ਨਹੀਂ ਹੋਣਾ ਚਾਹੀਦਾ। ਇਹ ਵੀ ਅਰਦਾਸ ਨਾਲ ਹੀ ਆਉਣਾ ਵਾ। ਜਦੋਂ ਇਹ ਚੀਜ਼ਾਂ ਆ ਗਈਆਂ ਨਾ, ਉਸ ਤੋਂ ਬਾਅਦ ਜੇ ਆਪਾਂ ਅਰਦਾਸ ਕਰਾਂਗੇ ਉਹ ਪਰਮੇਸ਼ਰ ਸੁਣੂਗਾ, ਇੱਕ ਨਾ ਇੱਕ ਦਿਨ ਜ਼ਰੂਰ ਸੁਣੂਗਾ। ਜੇ ਨਹੀਂ ਵੀ ਸੁਣੂਗਾ ਇਹ ਪਿਛਲੇ ਕਰਮਾਂ ਦੇ ਹਿਸਾਬ ਨਾਲ, ਪਰ ਅਗਲਾ ਜਨਮ ਫੇਰ ਤੁਹਾਡੀਆਂ ਅਰਦਾਸਾਂ ਦੇ ਨਾਲ ਹੀ ਤੁਹਾਨੂੰ ਅਗਲਾ ਜਨਮ ਫੇਰ ਮਨੁੱਖਾ ਜਨਮ ਮਿਲ ਜੂਗਾ। ਇਹ ਬਹੁਤ ਵੱਡੀਆਂ, ਇਹ ਮਹਾਰਾਜ ਨੇ ਸਾਰੀ ਕਿਰਪਾ ਕੀਤੀ ਹੋਈ ਆ ਆਪਣੇ ਤੇ ਵੀ ਤੇਰੇ ਕੋਲ ਹੋਰ ਕੁਛ ਨਹੀਂ, ਅਰਦਾਸ ਸੱਚੇ ਮਨ ਕਰ, ਕਿਉਂਕਿ ਕਈ ਕਈ ਜਨਮ ਲੱਗ ਜਾਂਦੇ ਆ। ਕਿਉਂਕਿ ਮੁਹੰਮਦ ਸਾਹਿਬ ਇੱਕ ਵਾਰ ਜਾ ਰਹੇ ਸੀਗੇ, ਰਸਤੇ ਵਿੱਚ ਇੱਕ ਫਕੀਰ ਬੈਠਾ ਹੁੰਦਾ ਸੀ ਤੇ ਮੁਹੰਮਦ ਸਾਹਿਬ ਨੂੰ ਪੁੱਛਦਾ ਹੁੰਦਾ ਸੀ ਵੀ ਮੇਰੀ ਵੀ ਖੁਦਾ ਅੱਗੇ ਬੇਨਤੀ ਕਰਿਓ ਵੀ ਮੇਰਾ ਕਦੋਂ ਮਿਲਾਪ ਹੋਊਗਾ ਖੁਦਾ ਨਾਲ। ਮੁਹੰਮਦ ਸਾਹਿਬ ਟਾਲ ਦਿੰਦੇ ਸੀਗੇ ਵੀ ਕੋਈ ਨਹੀਂ ਮੈਂ ਗੱਲ ਕਰੂੰਗਾ। ਫਿਰ ਇੱਕ ਦਿਨ ਉਹਨਾਂ ਦੇ ਮਨ ਦੇ ਵਿੱਚ ਆਇਆ ਵੀ ਮੈਂ ਰੋਜ਼ ਇਹਨਾਂ ਨੂੰ ਕਹਿ ਦਿੰਦਾ ਵਾ ਵੀ ਕੋਈ ਨਾ ਕੋਈ ਜਵਾਬ ਤਾਂ ਮੈਨੂੰ ਦੇਣਾ ਪੈਣਾ। ਇੱਕ ਦਿਨ ਜਦੋਂ ਲੰਘ ਰਹੇ ਸੀ, ਫਕੀਰ ਨੇ ਫਿਰ ਉਹੀ ਸਵਾਲ ਕੀਤਾ, ਫਕੀਰ ਸਾਈਂ ਪੁੱਛਿਆ ਖੁਦਾ ਨੂੰ ਮੇਰਾ ਕਦੋਂ ਮਿਲਾਪ ਹੋਊਗਾ? ਤੇ ਮੁਹੰਮਦ ਸਾਹਿਬ ਕਹਿੰਦੇ ਉਹ ਸਾਹਮਣੇ ਜਿਹੜਾ ਪਿੱਪਲ ਆ ਨਾ, ਜਿਹੜਾ ਪਿੱਪਲ ਆ ਜਿੰਨੇ ਉਹਦੇ ਪੱਤੇ ਆ, ਵੀ ਖੁਦਾ ਕਹਿੰਦਾ ਜਿੰਨੇ ਇਹਦੇ ਪੱਤੇ ਆ ਪਿੱਪਲ ਦੇ ਜਿੱਥੇ ਬਹਿੰਦਾ ਵਾ, ਉਹਨੇ ਜਿੰਨੇ ਪੱਤੇ ਆ ਉਹਨੇ ਜਨਮਾਂ ਤੋਂ ਬਾਅਦ ਇਹਦਾ ਮਿਲਾਪ ਹੋ ਜਾਊਗਾ। ਉਹਨੇ ਕਿਹਾ ਅੱਛਾ, ਖੁਦਾ ਨੇ ਕਿਹਾ? ਮੁਹੰਮਦ ਸਾਹਿਬ ਕਹਿੰਦੇ ਹਾਂ ਖੁਦਾ ਨੇ ਕਿਹਾ। ਉਹ ਇੰਨਾ ਵਜਦ ਵਿੱਚ ਆ ਗਿਆ, ਉਸੇ ਟਾਈਮ ਮਸਤੀ ਵਿੱਚ ਜ਼ੋਰ ਜ਼ੋਰ ਦੀ ਅੱਲਾ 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 ਕਰਨ ਲੱਗ ਗਿਆ, ਉਸੇ ਟਾਈਮ ਮਿਲਾਪ ਹੋ ਗਿਆ। ਮੁਹੰਮਦ ਸਾਹਿਬ ਕਹਿੰਦੇ ਵੀ ਖੁਦਾ ਨੂੰ ਪੁੱਛਿਆ ਵੀ ਇਹ ਕੀ?
ਕਹਿੰਦੇ ਉਹਦੇ ਮਨ ਦੇ ਵਿੱਚ ਇਹ ਆ ਗਿਆ ਵੀ ਇੰਨੇ ਜਨਮਾਂ ਤੋਂ ਬਾਅਦ ਮੇਰਾ ਮਲਾਪ ਤਾਂ ਪੱਕਾ ਨਾ, ਵੀ ਮੁਹੰਮਦ ਸਾਹਿਬ ਨੇ ਕਿਹਾ ਵੀ ਝੂਠ ਤਾਂ ਬੋਲ ਨਹੀਂ ਸਕਦੇ। ਭਾਵ ਕਿ ਉਹਨੂੰ ਇਹ ਯਕੀਨ ਆ ਗਿਆ ਵੀ ਮੈਨੂੰ ਚਾਹੇ ਜਨਮ ਜਿੰਨੇ ਮਰਜ਼ੀ ਲੱਗ ਜਾਣ, ਪਰ ਮੈਨੂੰ ਖੁਦਾ ਮਿਲੇਗਾ ਹੀ, ਇਹ ਤਾਂ ਪੱਕਾ ਹੋ ਗਿਆ ਨਾ। ਉਹ ਜਿਹੜਾ ਇੰਨੇ ਜਨਮਾਂ ਤੋਂ ਬਾਅਦ ਹੋਣਾ ਸੀਗਾ, ਜਦੋਂ ਉਹਨੂੰ ਵਿਸ਼ਵਾਸ ਹੋ ਗਿਆ ਵੀ ਮੈਨੂੰ ਮਿਲੂਗਾ, ਹੋਰ ਪੂਰੇ ਵਰਲਡ ਦੇ ਵਿੱਚ ਆ ਗਿਆ, ਸਾਰਾ ਕੁਝ ਭੁੱਲ ਗਿਆ, ਖਾਣਾ ਪੀਣਾ ਭੁੱਲ ਗਿਆ, ਉਦੋਂ ਹੀ ਹਾਜ਼ਰ ਹੋ ਗਿਆ ਪਰਮੇਸ਼ਰ। ਸਾਡੇ ਜਿੰਨੇ ਪਰਸੈਂਟ ਸ਼ਰਧਾ ਹੋਊਗੀ, ਜਿੰਨੇ ਸੱਚੇ ਮਨ ਨਾਲ ਅਸੀਂ ਜਿਵੇਂ ਬਾਕੀ ਕੰਮਕਾਰ ਕਰਨੇ ਆ ਵੀ ਅਸੀਂ ਇੰਨੇ ਵਜੇ ਉੱਥੇ ਜਾਣਾ, ਇੰਨੇ ਵਜੇ ਉੱਥੇ ਜਾਣਾ, ਜੇ ਇੱਥੇ ਵੀ ਅਸੀਂ ਇੱਕ ਨੇਮ ਬਣਾਵਾਂਗੇ ਨਾ ਵੀ ਆਹ ਨੇਮ ਅਸੀਂ ਕਿਸੇ ਨੂੰ ਨਹੀਂ ਦੇਣਾ, ਆਹ ਟਾਈਮ ਅਸੀਂ ਪਰਮੇਸ਼ਰ ਜੀ, ਜੇ ਸਰੀਰ ਖਰਾਬ ਆ ਤਾਂ ਵੱਖਰੀ ਗੱਲ ਆ, ਵੀ ਆਹ ਜਿਹੜਾ ਅੱਧਾ ਘੰਟਾ ਅਸੀਂ ਤੇਰੇ ਵਾਸਤੇ ਕੱਢਿਆ ਇਹ ਮਹਾਰਾਜ ਤੇਰੇ ਲੇਖੇ ਆ। ਜਦੋਂ ਆਹ ਚੀਜ਼ਾਂ ਅੰਦਰ ਬਣਨਗੀਆਂ ਫੇਰ ਹੀ ਕੁਛ ਮਿਲਣਾ, ਨਹੀਂ ਤਾਂ ਸਾਰੀਆਂ ਸਾਰੀਆਂ ਉਮਰਾਂ ਲੰਘ ਜਾਂਦੀਆਂ, ਲੰਘੀ ਜਾਂਦੀਆਂ ਨੇ, ਕੁਛ ਹੁੰਦਾ ਥੋੜ੍ਹੀ ਆ, ਲੰਘ ਜਾਣੀਆਂ, ਕਿਸੇ ਨੇ ਕੋਈ ਕਹਿਣ ਵਾਲਾ ਨਹੀਂ ਗਾ, ਹਰੇਕ ਦੀ ਆਪਣੀ ਮਰਜ਼ੀ ਆ। ਪਰ ਜਦੋਂ ਜਦ ਤੱਕ ਨੇਮ ਨਹੀਂ ਗਾ, ਜਦੋਂ ਤੱਕ ਖੇਲ ਨਹੀਂ ਬਣਨੀ। ਇਸ ਕਰਕੇ ਮਹਾਰਾਜ ਕਹਿੰਦੇ ਆ, ਘਟ ਹੀ ਮਾਹੇ ਨਿਰੰਜਨ ਤੇਰੇ, ਤੈਂ ਖੋਜਤੋ ਧਿਆਨਾ, ਤੇਰੇ ਅੰਦਰ ਹੀ ਸੀਗਾ, ਤੂੰ ਲੱਭਦਾ ਰਿਹਾ ਬਾਹਰੋਂ, ਬਹੁਤ ਜਨਮ ਭਰਮਤ ਤੈਂ ਹਾਰਿਓ। ਇਸੇ ਤਰ੍ਹਾਂ ਤੂੰ ਭਰਮ ਦੇ ਵਿੱਚ ਬੜੇ ਜਨਮ ਹਾਰ ਗਿਆ, ਭਾਵ ਤੇਰੇ ਵਿਅਰਥ ਚਲੇ ਗਏ। ਅਸਥਿਰ ਮਤ ਨਹੀਂ ਪਾਈ, ਤੇਰੀ ਜਿਹੜੀ ਮਤ ਸਥਿਰ ਨਹੀਂ ਹੋਈ। ਇੱਕ ਤੈਨੂੰ ਪਰਮੇਸ਼ਰ ਤੇ ਵਿਸ਼ਵਾਸ ਨਹੀਂ ਆਇਆ, ਤੂੰ ਦੂਜੇ ਪਾਸੇ ਕਦੇ ਤੀਜੇ ਪਾਸੇ ਭਟਕਦਾ ਰਿਹਾ। ਮਹਾਰਾਜ ਕਹਿੰਦੇ ਗਾਹਾਂ ਹੁਣ ਸਾਨੂੰ ਸਮਝਾ ਰਹੇ, ਕਹਿੰਦੇ ਮਾਨਸ ਦੇਹ ਪਾਏ ਪਦ ਹਰ ਭਜ। ਜੇ ਭਾਈ ਤੈਨੂੰ ਮਨੁੱਖਾ ਜਨਮ ਹੁਣ ਮਿਲਿਆ ਨਾ, ਜਿਹੜਾ ਆ ਹੁਣ ਜੇ ਤੂੰ ਸੁਣ ਰਿਹਾ ਗੁਰੂ ਦੀ ਗੱਲ, ਜਿਹੜੇ ਵੀ ਸੁਣ ਰਹੇ ਆ, ਇਹ ਸਮਝ ਲਓ ਵੀ ਇਦਾਂ ਇਹਨੂੰ ਲਈਏ ਆਪਾਂ। ਮਾਨਸ ਦੇਹ ਪਾਏ, ਆ ਹੁਣ ਤੈਨੂੰ ਮਨੁੱਖਾ ਜਨਮ ਮਿਲਿਆ, ਤੂੰ ਕਹਿੰਦੇ ਮੇਰੀ ਗੱਲ ਸੁਣ ਲੈ, ਮਹਾਰਾਜ ਗਏ ਥੋੜ੍ਹੀ ਆ ਕਿਤੇ। ਸਮਝ ਲਓ ਵੀ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਬੋਲ ਰਹੇ ਨੇ ਇਸ ਟਾਈਮ। ਮਾਨਸ ਦੇਹ ਪਾਏ ਪਦ ਹਰ ਭਜ, ਕਹਿੰਦੇ ਆ ਤੂੰ ਹੁਣ ਤੈਨੂੰ ਨਾਲ ਜਨ ਤੂੰ ਇਹ ਤੂੰ ਮੇਰੀ ਆਹ ਗੱਲ ਸੁਣ ਰਿਹਾ ਨਾ, ਅੱਜ ਤੋਂ ਹੀ ਸ਼ੁਰੂ ਕਰ ਦੇ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਨਾਨਕ ਤੈਨੂੰ ਇਹ ਸਮਝਾ ਰਿਹਾ ਮਿੱਤਰਾ, ਸਾਰਾ ਕੁਛ ਇੱਥੇ ਹੀ ਰਹਿ ਜਾਣਾ, ਜਿਹਦੇ ਕਰਕੇ ਤੂੰ ਕਰਦਾ ਮਾ, ਤੈਨੂੰ ਪਹਿਲਾਂ ਸਮਝਾ ਚੁੱਕਿਆ ਮੈਂ ਸ਼ਬਦ ਵਿੱਚ, ਕਿਸੇ ਨੇ ਤੇਰੀ ਸਾਰ ਨਹੀਂ ਪੁੱਛਣੀ। ਜੇ ਆਹ ਗੱਲ ਮੇਰੀ ਆ ਜਿਹੜਾ ਤੇਰੀ ਆਵਾਜ਼ ਜੇ ਤੇਰੇ ਕੰਨਾਂ 'ਚ ਪੈ ਰਹੀ ਹੈ ਮੇਰੀ, ਤੇ ਸਮਝ ਲਓ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਨੇ, ਜੇ ਇਹ ਆਵਾਜ਼ ਮੇਰੀ ਤੇਰੇ ਕੰਨਾਂ 'ਚ ਪੈ ਰਹੀ ਆ, ਅੱਜ ਤੋਂ ਸ਼ੁਰੂ ਕਰ ਦੇ, ਅਜੇ ਵੀ ਕੁਛ ਨਹੀਂ ਵਿਗੜਿਆ ਤੇਰਾ, ਅੱਜ ਤੋਂ ਸ਼ੁਰੂ ਕਰ ਦੇ, ਅੱਜ ਤੋਂ ਬਾਣੀ ਪੜ੍ਹ, ਅੱਜ ਤੋਂ ਨੇਮ ਨਾਲ, ਅੱਜ ਤੋਂ ਨਾਮ ਜਪਣਾ ਸ਼ੁਰੂ ਕਰ ਦੇ, ਤੇ ਤੇਰਾ ਪਾਰ ਉਤਾਰਾ ਹੋ ਜਾਊਗਾ। ਇਕੱਲੇ ਆਏ ਆ, ਇਕੱਲਿਆਂ ਨੇ ਜਾਣਾ, ਕਿਸੇ ਨੇ ਨਾਲ ਨਹੀਂ ਜਾਣਾ। ਜਿਹੜੇ ਅਰਦਾਸਾਂ ਕਰਦੇ ਆ ਕਈ ਆ ਕੇ, ਮਹਾਰਾਜ ਘਰੇ ਬੱਚਾ ਨਹੀਂ ਜੀ, ਕਿਰਪਾ ਕਰੋ ਮਹਾਰਾਜ, ਬੜੇ ਅਰਦਾਸਾਂ ਕਰਾਉਂਦੇ ਆ। ਜਦੋਂ ਫਿਰ ਅਰਦਾਸ ਸੁਣ ਲੈਂਦਾ, ਉਹੀ ਹੁੰਦੇ ਆ ਫਿਰ ਜਿੱਥੋਂ ਮਿਲਿਆ ਭੁੱਲ ਜਾਂਦੇ ਆ। ਕਹਿੰਦੇ ਜੀ ਹੁਣ ਚੱਕੂਗਾ ਕਿਹੜਾ ਉਹਨੂੰ, ਉਹ ਰੋਂਦਾ ਜੀ, ਹੁਣ ਨਹੀਂ ਗੁਰਦੁਆਰੇ ਆਇਆ ਜਾਂਦਾ, ਹੁਣ ਜੀ ਉਹਨੂੰ ਚੱਕਣਾ ਪੈਣਾ। ਦੱਸੋ ਮਹਾਰਾਜ ਨੇ ਦਾਤ ਬਖਸ਼ੀ ਆ ਵੀ ਤੈਨੂੰ ਤੇਰੀ ਮੈਂ ਚੱਲ ਤੇਰੇ ਤੇ ਖੁਸ਼ ਆ, ਤੂੰ ਮੇਰੇ ਕੋਲ ਰੋਜ਼ ਆਉਣਾ, ਮੈਂ ਹਾਜ਼ਰੀ ਭਰਦਾ, ਰੋਜ਼ ਅਰਦਾਸਾਂ ਕਰਾਉਣਾ। ਜਦੋਂ ਅਰਦਾਸ ਸੁਣੇ ਉਹ ਭੁੱਲ ਗਿਆ ਜਿਹਨੇ ਦਿੱਤਾ। ਉਹ ਜਿਹੜੀ ਦਾਤ ਦਿੱਤੀ, ਹੁਣ ਦਾਤ ਪਿਆਰੀ ਹੋ ਗਿਆ, ਵਿਸਰਿਆ ਵਿਸਰਿਆ ਦਾਤਾਰ, ਜਿਹਨੇ ਦਿੱਤੀ ਉਹ ਭੁੱਲ ਗਿਆ। ਜਿਹਨੇ ਦਾਤਾਂ ਬਖਸ਼ੀਆਂ, ਸਾਰਾ ਕੁਝ ਦਿੱਤਾ, ਉਹ ਭੁੱਲ ਜਾਂਦਾ ਵਾ ਵੀ ਕਿੱਥੋਂ ਮਿਲਿਆ, ਕਿਹੜੀਆਂ ਅਰਦਾਸਾਂ ਕਰਦਾ ਰਿਹਾ, ਸਾਰਾ ਕੁਝ ਭੁੱਲ ਜਾਂਦਾ। ਜਿਹੜੀ ਦਾਤ ਦਿੰਦਾ ਵਾ ਉਹਨੂੰ ਉਹਨੂੰ ਲੈ ਕੇ ਬਹਿ ਜਾਂਦੇ ਆ। ਨਹੀਂ, ਐਦਾਂ ਨਹੀਂ, ਕਦੇ ਵੀ ਨਹੀਂ ਹੋਣਾ। ਫਿਰ ਇਹ ਜਿਹੜਾ ਹਾਰ ਜਾਵਾਂਗੇ, ਜਨਮ ਹਾਰ ਜਾਵਾਂਗੇ। ਇਸ ਕਰਕੇ ਸੋਝੀ ਮਹਾਰਾਜ ਜੇ ਬਖਸ਼ੇ, ਨੇਮ ਨਾ ਛੱਡੋ। ਸਾਰਿਆਂ ਨੇ ਕੰਮਕਾਰ ਸਾਰਿਆਂ ਦੇ ਰੁਝੇਵੇਂ ਹੈਗੇ ਆ, ਪਰ ਇੱਕ ਨੇਮ ਬਣਾ ਲਓ, ਗੁਰੂ ਘਰ ਆਉਣਾ ਹੀ ਆਉਣਾ ਤੇ ਗੁਰੂ ਦੇ ਸਾਹਮਣੇ ਸਨਮੁਖ ਹੋ ਕੇ ਅਰਦਾਸਾਂ ਕਰਨੀਆਂ। ਇੱਕ ਦਿਨ ਜ਼ਰੂਰ ਸੁਣੂਗਾ, ਸਾਡੀ ਸੁਣੀ ਜਾਊਗੀ। ਨਹੀਂ ਸੁਣੀ ਜਾਊਗੀ ਜੇ ਸਾਡੇ ਪਿਛਲੇ ਕਰਮਾਂ ਕਰਕੇ, ਅਗਲਾ ਜਨਮ ਤੁਹਾਨੂੰ ਮਨੁੱਖਾ ਜਨਮ ਫਿਰ ਮਿਲ ਜਾਊਗਾ, ਇਹ ਪੱਕਾ ਵਾ। ਇੰਨੀਆਂ ਕੁ ਬੇਨਤੀਆਂ ਜੋ ਮਹਾਰਾਜ ਨੇ ਵਿੱਚ ਹੀ ਵਰਤ ਕੇ ਆਪਾਂ ਅੱਖਰੀ ਅਰਥ ਕਰਵਾਏ ਨੇ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਗੁਰੂ ਸਾਹਿਬ ਆਪ ਹੀ ਬਖਸ਼ਣਹਾਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।